ਡਰੱਗ ਤਸਕਰਾਂ ਨਾਲ ਲਿੰਕ ਹੈ ਸੀ, ਉਹਦਾ ਸੌ ਫੀਸਦੀ ਲਿੰਕ ਸੀ, ਸਬੂਤ ਸੀ ਕਿ ਜਦੋਂ ਤੁਹਾਡੀ ਸਰਕਾਰ ਹੁੰਦੀ ਸੀ ਅਕਾਲੀ ਦਲ ਦੀ।
ਕਾਂਗਰਸ ਰਾਜ ਦੇ ਵਿੱਚ ਜ਼ਰੂਰ, ਖਾਸ ਤੌਰ ਤੇ ਚੰਨੀ ਸਾਹਿਬ ਦੀ ਜਦ ਸਰਕਾਰ ਆਈ, ਉਦੋਂ ਚਰਚਾਵਾਂ ਜ਼ਰੂਰ ਚੱਲੀਆਂ ਸੀ।
ਕਹਿੰਦੇ ਜਦੋਂ ਤੋਂ ਸੁਧਾਰ ਲਹਿਰ ਵਾਲੇ ਚਲੇ ਗਏ, ਸਾਡੇ ਵਿੱਚੋਂ ਨਿਕਲ ਗਏ, ਗਦਾਰੇ ਉਹਨਾਂ ਨੇ ਤੁਹਾਨੂੰ ਕਿਹਾ, ਕਹਿੰਦੇ ਉਦੋਂ ਤੋਂ ਬਾਅਦ ਸਾਡਾ ਵੋਟ ਪਰਸੈਂਟ ਜਿਹੜਾ ਵੋਟ ਬੈਂਕ ਬਹੁਤ ਜ਼ਿਆਦਾ ਹੋ ਗਿਆ।
ਇੱਕ ਬਾਈ ਇਲੈਕਸ਼ਨ ਐਸੀ ਆਈ, ਚਾਰ ਬਾਈ ਇਲੈਕਸ਼ਨਾਂ ਸੀ ਤੇ ਚਾਰਾਂ ਵਿੱਚ ਇੱਕ ਵੀ ਉਮੀਦਵਾਰ ਨਹੀਂ ਖੜਾ ਕਰ ਸਕੇ। ਇੱਕ ਜਲੰਧਰ ਦੀ ਉਪਚੋਣ ਆਈ ਜਿਹਦੇ ਵਿੱਚ ਉਮੀਦਵਾਰ ਖੜਾ ਕਰਕੇ ਵਿੱਚੇ ਛੱਡ ਕੇ ਭੱਜ ਗਏ।
ਕਿਉਂ ਉਹਨਾਂ ਨੂੰ ਲੱਗਦਾ ਕਿ ਤੁਸੀਂ ਨੇ ਨੁਕਸਾਨ ਕੀਤਾ ਜ਼ਿਆਦਾ? ਕਦੇ ਨਾਗਪੁਰ ਦੇ ਨਾਲ ਜੋੜ ਦਿੰਦੇ ਨੇ ਕਿ ਇਹ ਤਾਂ ਆਰਐਸਐਸ ਦੇ ਚੱਲੇ ਹੋਏ।
ਇਹ ਤਾਂ ਦੇਖੋ, ਇਹ ਤਾਂ ਉਹਨਾਂ ਦੀ ਆਦਤ ਦਾ ਹਿੱਸਾ ਹੀ ਆ।
ਤੁਹਾਡੀ ਤਾਂ ਕਹਿੰਦੇ ਸਰਕਾਰਾਂ ਦੇ ਨਾਲ ਸੈਟਿੰਗ ਹੈ, ਕਹਿੰਦੇ ਵੀ ਜਿਹੜੇ ਕਮੇਟੀ ਦੇ ਮੈਂਬਰ ਨੇ ਕਹਿੰਦੇ ਪ੍ਰਚਾਰ ਕਰਦੇ ਦੇਖੇ ਨੇ ਸਰਕਾਰ ਦੇ।
ਜੇ ਅਸੀਂ ਲੜਦੇ ਚੋਣ, ਫਿਰ ਉਹਨਾਂ ਨੇ ਕਹਿਣਾ ਜੀ ਵੋਟਾਂ ਵੰਡਣ ਵਾਸਤੇ ਲੜਿਆ ਕਰਕੇ ਅਸੀਂ ਚੋਣ ਨਹੀਂ ਲੜੀ। ਲੜਾਂਗੇ ਜਦੋਂ ਪਾਰਟੀ ਬਣ ਗਈ ਤੇ ਸਾਰਾ ਕੁਝ ਅਸੀਂ ਸਾਰਾ ਫਾਰਮੇਸ਼ਨ ਬਣਾ ਲਈ, ਫਿਰ ਲਾਵਾਂਗੇ ਚਾਅ ਉਹਨਾਂ ਦਾ। ਅਕਾਲੀ ਦਲ ਦੀ ਜਿਹੜੀ ਹੈ ਵਿਚਾਰਧਾਰਾ ਪੋਲੀਟੀਕਲ, ਉਹਦਾ ਉਹ ਅਲੱਗ-ਅਲੱਗ ਇਸ਼ੂ ਨੇ।
ਵਿਚਾਰਧਾਰਾ ਦੇ ਨਾਲ ਸਹਿਮਤ ਹੋ ਜਾਓਗੇ ਤੁਸੀਂ?
ਵੱਖਰੇ ਮੁਲਕ ਵਾਲੀ ਵਿਚਾਰਧਾਰਾ ਨਾਲ ਤਾਂ ਸਾਡਾ ਮੇਲ ਖਾ ਹੀ ਨਹੀਂ ਸਕਦਾ। ਮੈਂ ਬੜਾ ਸਪਸ਼ਟ ਕੀਤਾ ਤੁਹਾਨੂੰ ਵੀ ਸਾਡੀ ਜਿਹੜੀ ਵਿਚਾਰਧਾਰਾ ਉਹ ਉੱਨੀ ਸੌ ਅਠੱਤਰ ਦਾ ਆਲ ਇੰਡੀਆ Akali ਕਾਨਫਰੰਸ ਦਾ ਰੈਜ਼ੋਲੂਸ਼ਨ ਆ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਦੇ ਮਤੇ ਨੂੰ ਸੋਧ ਕੇ ਜਿਹੜਾ ਉੱਥੇ ਤਿਆਰ ਕੀਤਾ ਸੀ, ਉਹੀ ਸਾਡਾ ਪਾਲਿਸੀ ਮੈਟਰ ਹੋਏਗਾ।
ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ Punjab ਦੇ ਵਿੱਚ ਪੰਥਕ ਏਕਤਾ ਦੀ ਗੱਲ ਚੱਲੀ ਹੈ। ਜਿਸ ਤਰੀਕੇ ਦੇ ਨਾਲ ਕੱਲ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਕਮੇਟੀ ਨੇ ਅਕਾਲੀ ਦਲ ਵਾਰਸ Punjab ਦੇ ਅੰਮ੍ਰਿਤਪਾਲ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਹੈ, ਤਾਂ ਹੁਣ ਚਰਚਾ ਇਹ ਵੀ ਚੱਲ ਪਈ ਹੈ ਕਿ Punjab ਦੇ ਵਿੱਚ ਪੰਥਕ ਏਕਤਾ ਹੋਏਗੀ। ਕਈ ਲੋਕ ਇਹ ਵੀ ਸੋਚਦੇ ਨੇ ਕਿ ਗਰਮ ਖਿਆਲੀਆਂ ਦੇ ਨਾਲ ਸਾਂਝ ਪਾਉਣ ਦੇ ਨਾਲ ਜਿਹੜੀ ਕਮੇਟੀ ਹੈ ਜਾਂ ਫਿਰ ਨਵਾਂ ਅਕਾਲੀ ਦਲ ਉੱਭਰ ਕੇ ਆਏਗਾ, ਉਸ ਦਾ ਨੁਕਸਾਨ ਵੀ ਹੋ ਸਕਦਾ। ਤੇ ਦੂਜਾ, ਬਿਕਰਮ ਮਜੀਠੀਆ ਰਿਮਾਂਡ ਤੇ ਨੇ, ਉਹਨਾਂ ਦੇ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਕੇਸ ਦਰਜ ਹੋਇਆ, ਕਈ ਖੁਲਾਸੇ ਹੋ ਰਹੇ ਨੇ। ਜਿਸ ਤਰ੍ਹਾਂ ਸਾਬਕਾ ਡੀਜੀਪੀ ਕੱਲ ਸਿਧਾਰਥ ਚਟੋਪਾਧਿਆ ਨੇ ਕਹਿ ਦਿੱਤਾ ਕਿ ਬਿਕਰਮ ਮਜੀਠੀਆ ਦੇ ਸੌ ਫੀਸਦੀ ਡਰੱਗ ਤਸਕਰਾਂ ਦੇ ਨਾਲ ਲਿੰਕ ਸੀ। ਪਹਿਲਾਂ ਵੀ ਸਬੂਤ ਸੀ ਤੇ ਹੁਣ ਵੀ ਸਬੂਤ ਕੁਝ ਉੱਭਰ ਕੇ ਸਾਹਮਣੇ ਆਏ ਨੇ। ਸਾਡੇ ਨਾਲ ਸਾਬਕਾ ਐਮਪੀ ਅਤੇ ਅਕਾਲੀ ਦਲ ਦੇ senior leader leader Taksali leader professor Prem Singh Chandumajra ਮੌਜੂਦ ਨੇ। ਚੰਦੂਮਾਜਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਧੰਨਵਾਦ ਜੀ।
ਪੰਥਕ ਏਕਤਾ ਦੀ ਚੱਲ ਗੱਲ ਚੱਲੀ ਆ, ਤੁਸੀਂ ਵੀ ਭਰਤੀ ਕਰ ਰਹੇ ਹੋ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਤਹਿਤ। ਕੱਲ ਕਮੇਟੀ ਹੈ ਜਿਹੜੀ ਉਹ ਬਣਾਈ ਸੀ ਪੰਜ ਮੈਂਬਰੀ, ਉਹ ਮੁਲਾਕਾਤ ਕਰਕੇ ਆਈ ਆ। ਕਿਸ ਤਰੀਕੇ ਨਾਲ ਦੇਖਦੇ ਹੋ ਕਿ ਪੰਥਕ ਏਕਾ ਹੋਏਗਾ ਦੋ ਹਜ਼ਾਰ ਸਤਾਈ ਤੋਂ ਪਹਿਲਾਂ?
ਦੇਖੋ, ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸਿੰਘ ਸਾਹਿਬਾਨ ਨੇ ਜਿਹੜਾ ਫਰਮਾਨ ਜਾਰੀ ਕੀਤਾ ਸੀ ਕੌਮ ਦੇ ਨਾਂ ਤੇ, ਉਹ ਇਹੀ ਕੀਤਾ ਸੀ ਵੀ ਸਮੁੱਚੀ ਜਾਂ ਪੰਥਕ ਧਿਰਾਂ ਨੂੰ, ਪੰਥ ਪ੍ਰਸਤਾਂ ਨੂੰ ਜੋ ਹੈ ਉਹਨਾਂ ਨੂੰ ਇਕੱਠੇ ਹੋਣਾ ਚਾਹੀਦਾ। ਔਰ ਨਾਲ ਇੱਕ ਕਮੇਟੀ ਬਣਾਈ ਸੀ ਪਹਿਲਾਂ ਸੱਤ ਮੈਂਬਰ ਸੀ, ਪਰ ਦੋ ਚਲੇ ਗਏ ਛੱਡ ਕੇ, ਪੰਜ ਮੈਂਬਰ, ਉਹਨਾਂ ਨੇ ਭਰਤੀ ਸ਼ੁਰੂ ਕਰੀ ਜਿਹੜਾ ਹੁਕਮ ਲਾਇਆ ਸੀ। ਔਰ ਨਾਲ ਇਹ ਵੀ ਹੁਕਮ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵਿਧਾਨ ਆ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜੇ ਕਾਇਦੇ ਕਾਨੂੰਨ ਨੇ, ਉਹਨਾਂ ਮੁਤਾਬਕ ਇਹ ਭਰਤੀ ਕੀਤੀ ਜਾਵੇ ਤੇ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਵੇ। ਸੋ ਮੈਂ ਸਮਝਦਾ ਕਿ ਖੁੱਲ੍ਹਾ ਸੱਦਾ ਸੀ ਸਾਰੀਆਂ ਪੰਥਕ ਧਿਰਾਂ ਨੂੰ, ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਨ ਨੂੰ ਮੰਨਦੀਆਂ ਨੇ ਔਰ ਜਿਹੜੀਆਂ ਉਹ ਵਿਧੀ ਵਿਧਾਨ ਨੂੰ ਮੰਨਦੀਆਂ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਨੀਤੀ ਤੇ ਖੜਦੀਆਂ ਨੇ, ਉਹ ਸਾਰੀਆਂ ਮਤਲਬ ਉਹਦੇ 'ਚ ਸ਼ਾਮਲ ਹੋਣ। ਜਿਹੜੀ ਭਰਤੀ ਮੁਹਿੰਮ ਸ਼ੁਰੂ ਕੀਤੀ ਹੋਈ ਆ, ਤਾਂ ਪੰਥਕ ਸ਼ਕਤੀ ਮਜ਼ਬੂਤ ਹੋਏਗੀ, ਖਿਲਰੀ ਹੋਈ ਪੰਥਕ ਸ਼ਕਤੀ ਜੁੜੇਗੀ ਔਰ ਜੁੜਿਆ ਹੋਇਆ ਪੰਥ ਚੰਗੇ ਨਤੀਜੇ ਕੱਢ ਕੇ ਦੇਵੇਗਾ। ਮੈਂ ਸਮਝਦਾ ਕਿ ਇਹ ਇੱਕ ਵਿਚਾਰ ਸੀ ਜਿਹੜਾ ਸਿੰਘ ਸਾਹਿਬਾਨ ਦਾ, ਉਹਦੇ ਤੇ ਭਰਤੀ ਮੁਹਿੰਮ ਜਿਹੜੀ ਕੰਮ ਕਰ ਰਹੀ ਆ ਔਰ ਚੰਗੀ ਗੱਲ ਆ। ਜਿੰਨੇ ਵੀ ਮਤਲਬ ਸੋਚ ਵਾਲੇ ਲੋਕ ਜਿਹੜੇ ਅਕਾਲੀ ਦਲ ਦੀ ਸੋਚ ਰੱਖਦੇ ਹੋਣ, ਜੇ ਅੱਡ ਅੱਡ ਧੜਿਆਂ ਦੀ ਥਾਂ ਇੱਕ ਥਾਂ ਤੇ ਇਕੱਠੇ ਹੋਣ ਤਾਂ ਬਹੁਤ ਅੱਛੀ ਗੱਲ ਹੋਏਗੀ। ਦੂਜੀ ਗੱਲ, ਐਸਜੀਪੀਸੀ ਦੀਆਂ ਚੋਣਾਂ ਵੀ ਨੇ। ਐਸਜੀਪੀਸੀ ਦੀਆਂ ਚੋਣਾਂ ਜਿਹੜੀਆਂ ਨੇ ਉਹ ਨਿਰੋਲ ਪੰਥਕ ਵਿਚਾਰਧਾਰਾ ਤੇ ਲੜੀਆਂ ਜਾਂਦੀਆਂ। ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਬਾਕੀ ਧਰਮਾਂ ਦੇ ਲੋਕਾਂ ਨੂੰ, ਬਾਕੀ ਵਰਗਾਂ ਨੂੰ, ਸਾਰਿਆਂ ਨੂੰ ਲਾਮਬੰਦ ਕਰਕੇ ਚੱਲਦਾ। ਜਿੱਥੇ ਜਾ ਕੇ ਸ਼੍ਰੋਮਣੀ ਕਮੇਟੀ ਦੀ ਹੈ, ਉੱਥੇ ਨਿਰੋਲ ਸਿੱਖ ਵਿਚਾਰਧਾਰਾ ਜਿਹੜੀ ਆ, ਪੰਥਕ ਵਿਚਾਰਧਾਰਾ ਨਿਰੋਲ, ਉਹਦੇ ਤੇ ਹੀ ਚੱਲਿਆ ਜਾਂਦਾ। ਸੋ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਜਿਹੜੇ ਨਿਘਾਰ ਆਏ, ਕਮੀਆਂ ਆਈਆਂ, ਜਾਂ ਇਹ ਕਹਿ ਲਓ ਕਿ ਬਹੁਤ ਲੰਮਾ ਸਮਾਂ ਹੋ ਗਿਆ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਈਆਂ ਨੂੰ, ਜਿਹੜਾ ਵਰਡਿਕਟ ਆ ਲੋਕਾਂ ਦਾ, ਪੰਥ ਦਾ, ਸਿੱਖਾਂ ਦਾ, ਉਹ ਐਸਜੀਪੀਸੀ ਦੀ ਅੱਜ ਦੀ ਮੌਜੂਦਾ ਜਿਹੜੀ ਸਿਸਟਮ ਆ ਉਹਦੇ ਨਾਲ ਨਹੀਂ ਰਿਹਾ। ਸੋ ਉਹ ਚੋਣ ਹੋਣ ਵਾਲੀ ਆ, ਤੇ ਉਹਦੇ ਲਈ ਤਾਂ ਭਾਵੇਂ ਰਾਜਸੀ ਨਿਸ਼ਾਨਾ ਕਿਸੇ ਦਾ ਕੋਈ ਹੋਵੇ, ਪਰ ਪੰਥਕ ਸੋਚ ਤਾਂ ਇੱਕ ਆ, ਪੰਥਕ ਵਿਚਾਰਧਾਰਾ ਇੱਕ ਆ। ਉਸ ਪੰਥਕ ਸੋਚ ਤੇ ਵਿਚਾਰਧਾਰਾ ਤੇ ਚੱਲਣ ਵਾਲੇ ਜਿਹੜੇ ਲੋਕ ਨੇ ਉਹ ਇਕੱਠੇ ਹੋ ਕੇ ਐਸਜੀਪੀਸੀ ਦੀਆਂ ਚੋਣਾਂ ਲੜਨ, ਇਹ ਵੀ ਸਾਡਾ ਯਤਨ ਹੋਏਗਾ।
ਕੀ ਹੁਣ ਏਕਤਾ ਸੰਭਵ ਹੈ? ਜਿਸ ਤਰੀਕੇ ਦੇ ਨਾਲ ਕੱਲ ਗੱਲ ਚੱਲੀ, ਕਦੋਂ ਤੱਕ ਏਕਤਾ ਕਰਨ ਜਾ ਰਹੇ ਹੋ? ਤੁਹਾਨੂੰ ਤਾਂ ਤੁਸੀਂ ਮੇਨ ਲੀਡਰ ਹੋ, ਭਾਵੇਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ 'ਚ ਜਿਹੜੀ ਭਰਤੀ ਹੋ ਰਹੀ ਹੈ, ਕਮੇਟੀ ਭਰਤੀ ਕਰ ਰਹੀ ਹੈ, ਤੁਸੀਂ ਵੀ ਮੇਨ ਉਹਨਾਂ ਲੀਡਰਾਂ ਦੇ ਵਿੱਚ ਹੀ ਆਉਂਦੇ।
ਨਹੀਂ, ਅਜੇ ਤਾਂ ਕੋਈ ਉਸ ਤਰ੍ਹਾਂ ਦੀ ਤਾਂ ਫਾਰਮਲ ਤੌਰ ਤੇ ਤਾਂ ਕੋਈ ਗੱਲ ਹੋਈ ਨਹੀਂ। ਇੱਛਾ ਹਰ ਇੱਕ ਨੇ ਜ਼ਾਹਰ ਕੀਤੀ ਆ, ਮਤਲਬ ਜਦੋਂ ਫਾਰਮਲ ਗੱਲਾਂ ਹੋਣਗੀਆਂ, ਸਾਹਮਣੇ ਆਉਣਗੀਆਂ। ਤੇ ਜਿੱਥੇ ਤੱਕ ਸਾਡਾ ਸੰਬੰਧ ਆ, ਅਸੀਂ ਤਾਂ ਉਹ ਭਰਤੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਆ ਪੰਜ ਮੈਂਬਰੀ ਕਮੇਟੀ ਨੇ, ਉਹਦੇ ਰਾਹੀਂ ਭਰਤੀ ਕਰ ਰਹੇ ਹਾਂ। ਔਰ ਜਿੱਥੇ ਤੱਕ ਵਿਚਾਰਧਾਰਾ ਦਾ ਸਵਾਲ ਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਧਾਰਾ ਜਿਹੜੀ ਦੇਸ਼ ਦੇ ਵਿੱਚ ਮਜ਼ਬੂਤ ਫੈਡਰਲ ਢਾਂਚਾ ਚਾਹੁੰਦੀ ਆ, ਜਿਹੜੀ ਸੂਬਿਆਂ ਨੂੰ ਵੱਧ ਅਧਿਕਾਰ ਚਾਹੁੰਦੀ ਆ, ਜਿਹੜੀ ਕੇਂਦਰ ਦੀ ਸੂਬਿਆਂ ਦੇ ਅਧਿਕਾਰ ਖੇਤਰ ਵਿੱਚ ਦਖਲਅੰਦਾਜ਼ੀ ਦਾ ਵਿਰੋਧ ਕਰਦੀ ਆ, ਔਰ ਉਹ ਵਿਚਾਰਧਾਰਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਆਲ ਇੰਡੀਆ ਅਕਾਲੀ ਕਾਨਫਰੰਸ ਉੱਨੀ ਸੌ ਅਠੱਤਰ ਦੇ ਵਿੱਚ ਲੁਧਿਆਣੇ ਪਾਸ ਕੀਤੀ, ਅਸੀਂ ਉਹ 'ਤੇ ਪਹਿਰੇਦਾਰੀ ਕਰਦੇ ਆਏ ਹਾਂ ਤੇ ਕਰਦੇ ਰਹਾਂਗੇ। ਇਹ ਉਸ ਆਧਾਰ 'ਤੇ ਹੀ ਜਿਹੜਾ ਅਕਾਲੀ ਦਲ ਨੇ ਵਿਧਾਨ ਬਣਾਇਆ ਔਰ ਉਸ ਅਕਾਲੀ ਦਲ ਦੇ ਵਿਧਾਨ 'ਤੇ ਚੱਲ ਕੇ ਅਸੀਂ ਸੂਬੇ ਅੰਦਰ ਵੀ, ਦੇਸ਼ ਅੰਦਰ ਵੀ ਰਾਜ ਭਾਗ ਲਏ। ਸੋ ਉਸ ਵਿਚਾਰਧਾਰਾ ਤੇ ਉਸ ਵਿਧਾਨ ਦੇ ਮੁਤਾਬਕ ਅਸੀਂ ਇਹ ਭਰਤੀ ਮੁਹਿੰਮ ਸ਼ੁਰੂ ਕੀਤੀ ਹੋਈ ਆ ਔਰ ਉਹਦੇ 'ਚ ਜਥੇਬੰਦੀ ਜਿਹੜੀ ਸਾਹਮਣੇ ਆਏਗੀ ਤੇ ਉਹਦੇ 'ਚ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ Punjab ਪ੍ਰਸਤ ਤੇ ਪੰਥ ਪ੍ਰਸਤ ਲੋਕਾਂ ਨੂੰ ਸ਼ਾਮਲ ਕੀਤਾ ਜਾਵੇ।
ਪਰ ਕਈ ਲੋਕ ਇਹ ਵੀ ਸੋਚ ਰਹੇ ਨੇ, ਅੱਜ ਵੀ ਅਖਬਾਰ ਦੇ ਵਿੱਚ ਵੀ ਹੈ ਕਿ ਗਰਮ ਖਿਆਲੀਆਂ ਦੇ ਨਾਲ ਸਾਂਝ ਪਾਉਣ ਦੇ ਨਾਲ ਭਰਤੀ ਕਮੇਟੀ ਦਾ ਕੰਮ, ਨਵੀਂ ਪੁਨਰ ਸੁਰਜੀਤੀ ਦਾ ਕੰਮ ਬੈਕਫੁੱਟ ਤੇ ਜਾ ਸਕਦਾ, ਹਾਸ਼ੀਏ ਤੇ ਜਾ ਸਕਦਾ। ਕਈ ਲੋਕ ਨਹੀਂ ਚਾਹੁੰਦੇ ਕਿ Punjab ਦੇ ਵਿੱਚ ਉਹ ਪਹਿਲਾਂ ਵਾਲਾ ਮਾਹੌਲ ਬਣੇ, ਗਰਮ ਮਾਹੌਲ ਬਣੇ, ਲੋਕ ਟੁੱਟ ਵੀ ਸਕਦੇ ਨੇ।
ਨਹੀਂ, ਗਰਮ ਖਿਆਲ ਜਾਂ ਨਰਮ ਖਿਆਲ ਤਾਂ ਕੋਈ ਹੁੰਦੇ ਨਹੀਂ, ਇਹ ਤਾਂ ਪੰਥਕ ਵਿਚਾਰਧਾਰਾ ਜਿਹੜੀ, ਇਹ ਤਾਂ ਬੈਲੈਂਸ ਆ। ਤੇ ਦੂਜੀ ਗੱਲ ਇਹ ਵੀ ਆ ਵੀ ਮੈਂ ਪਹਿਲਾਂ ਵੀ ਸਪਸ਼ਟ ਕੀਤਾ ਕਿ ਐਸ ਜੀ ਪੀ ਸੀ ਦਾ ਮਾਮਲਾ ਜਿੱਥੇ ਤੱਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਾਮਲਾ ਜਿੱਥੇ ਤੱਕ, ਉੱਥੇ ਤਾਂ ਪੰਥਕ ਵਿਚਾਰਧਾਰਾ ਜਿਹੜੀ ਆ ਉਹਦੇ ਤੇ ਜੁੜਿਆ ਜਾ ਸਕਦਾ, ਰਾਜਸੀ ਨਿਸ਼ਾਨਾ ਕਿਸੇ ਦਾ ਕੋਈ ਹੋ ਸਕਦਾ। ਜਿੱਥੇ ਤੱਕ ਹੈਗਾ ਵਿਧਾਨ ਸਭਾ, ਪਾਰਲੀਮੈਂਟ, ਇਹ ਚੋਣਾਂ, ਉੱਥੇ ਰਾਜਸੀ ਨਿਸ਼ਾਨਾ ਹੀ ਦੇਖਿਆ ਜਾਂਦਾ। ਸੋ ਇਸ ਕਰਕੇ ਐਸ ਜੀ ਪੀ ਸੀ ਦੀਆਂ ਚੋਣਾਂ ਪਹਿਲਾਂ ਹੋਣੀਆਂ ਤੇ ਐਸ ਜੀ ਪੀ ਸੀ ਦੀਆਂ ਚੋਣਾਂ ਵਿੱਚ ਅਸੀਂ ਸਮੁੱਚੀਆਂ ਪੰਥਕ ਧਿਰਾਂ ਨੂੰ ਜੋੜਨ ਦਾ ਉਪਰਾਲਾ ਕਰ ਰਹੇ ਹਾਂ ਕਿ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ ਤੇ ਇਹਦੇ 'ਚ ਸਮੁੱਚਾ ਪੰਥ ਇਕੱਠਾ ਹੋ ਕੇ ਪੰਥ ਦੀ ਸੰਸਥਾ ਨੂੰ ਮਜ਼ਬੂਤ ਕਰ ਲਈਏ, ਜਿਹਦਾ ਅਕਸ ਵਿਗੜ ਗਿਆ, ਜਿਹਦਾ ਅਕਸ ਮਤਲਬ ਕੋਈ ਲੋਕਾਂ ਵਿੱਚ, ਪੰਥ ਵਿੱਚ, ਸਿੱਖਾਂ ਵਿੱਚ ਮਤਲਬ ਸਤਿਕਾਰਯੋਗ ਨਹੀਂ ਰਿਹਾ, ਤੇ ਉਹਨੂੰ ਮੁੜ ਕੇ ਰਿਵਾਈਵਲ ਕਰਨ ਦੀ ਲੋੜ ਆ ਉਹਦੀ। ਤੇ ਉਹਦੇ ਲਈ ਜ਼ਰੂਰ ਜਿਹੜੀਆਂ ਖਾਮੀਆਂ ਕਮੀਆਂ ਆਈਆਂ, ਉਹ ਲੰਮਾ ਸਮਾਂ ਮਤਲਬ ਚੋਣ ਨਾ ਹੋਣ ਕਰਕੇ, ਮੈਂ ਤਾਂ ਇੱਥੋਂ ਤੱਕ ਵੀ ਕਹਿਣਾ ਵੀ ਸਿੱਖ ਲੀਡਰਸ਼ਿਪ ਵਿੱਚ ਵੀ ਜਿਹੜਾ ਖਿਲਾਫ ਪੈਦਾ ਹੋਇਆ, ਸਿੱਖ ਲੀਡਰਸ਼ਿਪ ਵਿੱਚ ਵੀ ਜਿਹੜਾ ਕਨਫਿਊਜ਼ਨ ਪੈਦਾ ਹੋਇਆ, ਉਹਦਾ ਜੇ ਮੈਂ ਸਮਝਦਾ ਸਪਸ਼ਟਤਾ ਲਿਆਉਣੀ ਆ, ਜੇ ਨਿਖਾਰ ਕੇ ਕੱਲ ਸਿੱਖ ਲੀਡਰਸ਼ਿਪ ਸਾਹਮਣੇ ਲਿਆਉਣੀ ਆ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਹੀ ਇੱਕ ਰਾਹ ਨੇ। ਸੋ ਉਹਦੇ ਲਈ ਸਾਰੀਆਂ ਪੰਥਕ ਧਿਰਾਂ ਨੂੰ ਜੁੜ ਕੇ, ਸਿਰ ਜੋੜ ਕੇ ਬੈਠ ਕੇ, ਇੱਕ ਸੁਰ ਹੋ ਕੇ ਉਹ ਚੋਣਾਂ ਦੇ ਵਿੱਚ ਭਾਗ ਲੈਣਾ ਚਾਹੀਦਾ। ਉਹ ਉਪਰਾਲਾ ਹੈ ਸਾਡਾ ਰਹੇਗਾ।
ਨਹੀਂ ਕੀ ਫਿਰ ਜਦੋਂ ਅੰਮ੍ਰਿਤਪਾਲ ਤਾਂ ਇਸ ਸਮੇਂ ਐਨ ਐਸ ਏ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਕੀ ਫਿਰ ਉਹਨੂੰ ਛਡਾਉਣ ਦੇ ਲਈ ਵੀ ਫਿਰ ਸੰਘਰਸ਼ ਕਰੋਗੇ ਜਦੋਂ ਏਕਤਾ ਹੋ ਜਾਂਦੀ ਹੈ? ਏਕਤਾ ਤਾਂ ਮੈਨੂੰ ਲੱਗਦਾ ਜਿਸ ਤਰੀਕੇ ਦੇ ਸੰਕੇਤ ਨਜ਼ਰ ਆ ਰਹੇ ਨੇ, ਦੋਵਾਂ ਪਾਸੋਂ ਬਿਆਨ ਨਜ਼ਰ ਆ ਰਹੇ ਨੇ, ਹੋ ਹੀ ਜਾਣੀ ਹੈ।
ਦੇਖੋ, ਏਕਤਾ ਹੋਵੇ ਨਾ ਹੋਵੇ, ਅਸੀਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਰਿਹਾਈ ਲਈ ਤਾਂ ਪਹਿਲਾਂ ਤੋਂ ਹੀ ਮੰਗ ਕਰਦੇ ਆ ਰਹੇ ਹਾਂ। ਅਸੀਂ ਪਹਿਲਾਂ ਤੋਂ ਹੀ ਕੋਸ਼ਿਸ਼ ਕੀਤੀ ਹੈ, ਬਲਕਿ ਬਹੁਤ ਸਾਰੇ ਉਹਨਾਂ ਦੇ ਸਾਥੀ ਜਦੋਂ ਉਹਨਾਂ ਦੇ ਬਾਅਦ ਗ੍ਰਿਫਤਾਰ ਕਰ ਲਏ ਸੀ, ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਵੀ ਅਸੀਂ ਐਸ ਐਸ ਪੀ ਪਟਿਆਲੇ ਕੋਲ ਵੀ ਗਏ, ਐਸ ਐਸ ਪੀ ਨਵੇਂ ਸ਼ਹਿਰ ਕੋਲ ਵੀ ਗਏ, ਇੱਥੇ ਮੋਹਾਲੀ ਵੀ ਗਏ, ਜਿੱਥੇ ਵੀ ਕਿਤੇ ਪਤਾ ਲੱਗਦਾ ਸੀ ਉਹ ਜਿਹੜੀਆਂ ਨਜਾਇਜ਼ ਗ੍ਰਿਫਤਾਰੀਆਂ ਸੀ, ਉਹ ਰਿਹਾ ਕਰਾਉਣ ਲਈ ਅਸੀਂ ਯਤਨ ਕਰਦੇ ਰਹੇ। ਤੇ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵੀ ਅਸੀਂ ਸਮਝਦੇ ਹਾਂ ਵੀ ਵਾਰ-ਵਾਰ ਜਿਸ ਤਰ੍ਹਾਂ ਐਨ ਐਸ ਏ ਲਾਇਆ ਜਾ ਰਿਹਾ, ਇਹ ਵੀ ਇੱਕ ਲੋਕ ਰਾਜ ਦੀ ਆਵਾਜ਼ ਨੂੰ ਕੁਚਲਣ ਵਾਲੀ ਗੱਲ ਆ। ਮਤਲਬ ਹੁਣ ਤਾਂ ਅਠਾਰਾਂ ਲੱਖ ਲੋਕਾਂ ਦਾ ਵਰਡਿਕਟ ਆ, ਉਹਦੇ ਨਾਲ ਅਸੀਂ ਕਹਿੰਦੇ ਹਾਂ ਉਹ ਮਤਲਬ ਇਸ ਤਰ੍ਹਾਂ ਦਾ ਨਜਾਇਜ਼ ਕਿਸੇ ਨੂੰ ਜੇਲ੍ਹ 'ਚ ਰੱਖਣਾ ਔਰ ਲੋਕਾਂ ਦੀ ਆਵਾਜ਼ ਨੂੰ ਦਬਾ ਕੇ ਰੱਖਣਾ ਕਿਸੇ ਤਰ੍ਹਾਂ ਜਾਇਜ਼ ਨਹੀਂ। ਸੋ ਇਸ ਕਰਕੇ ਜਿੱਥੇ ਤੱਕ ਉਹਨਾਂ ਦੀ ਰਿਹਾਈ ਦੀ ਗੱਲ ਆ, ਉਹ ਤਾਂ ਇੱਕ ਵੱਖਰਾ ਇਸ਼ੂ ਆ। ਤੇ ਬਾਕੀ ਜਿਹੜਾ ਹੈ ਰਾਜਸੀ ਨਜ਼ਰੀਆ ਕਿਸੇ ਦਾ ਕੀ ਆ, ਉਹ ਤਾਂ ਅਲੱਗ-ਅਲੱਗ ਹੈ ਹੁੰਦਾ ਕਈ ਵਾਰ। ਪੰਥਕ ਸੋਚ ਇੱਕ ਆ, ਪੰਥਕ ਸੋਚ ਤੇ ਕੋਈ ਵਖਰੇਵਾਂ ਕਿਸੇ ਦਾ ਹੋ ਨਹੀਂ ਸਕਦਾ। ਐਸ ਜੀ ਪੀ ਸੀ ਦੀਆਂ ਚੋਣਾਂ ਨਿਰੋਲ ਪੰਥਕ ਸੋਚ ਦੇ ਆਧਾਰ ਤੇ ਲੜੀਆਂ ਜਾਂਦੀਆਂ ਤੇ ਲੜੀਆਂ ਜਾਣਗੀਆਂ। ਉਸ ਮਤਲਬ ਉਹਦੀ ਏਕਤਾ ਤੇ ਦੂਜੇ ਪਾਸੇ ਅਕਾਲੀ ਦਲ ਦੀ ਜਿਹੜੀ ਹੈ ਵਿਚਾਰਧਾਰਾ ਪੋਲੀਟੀਕਲ, ਉਹਦਾ ਉਹ ਅਲੱਗ-ਅਲੱਗ ਇਸ਼ੂ ਨੇ, ਤੇ ਜਿਹੜਾ ਵੀ ਉਹਨਾਂ ਨਾਲ ਮੇਲ ਖਾਏਗਾ ਉਹਨੂੰ ਜੀ ਆਇਆਂ ਕਹਾਂਗੇ।
ਅੰਮ੍ਰਿਤਪਾਲ ਦੀ ਵਿਚਾਰਧਾਰਾ ਦੇ ਨਾਲ ਸਹਿਮਤ ਹੋ ਜਾਓਗੇ ਤੁਸੀਂ? ਅੰਮ੍ਰਿਤਪਾਲ ਦੀ ਵਿਚਾਰਧਾਰਾ ਆਪਾਂ ਉਹਨਾਂ ਦੇਖਿਆ ਜਦੋਂ ਬਾਹਰ ਸੀ, ਉਹਦੇ ਸਮਾਂ ਬਿਆਨ ਬੜੇ ਤਿੱਖੇ ਹੁੰਦੇ ਸੀ, ਵੱਖਰੇ ਮੁਲਕ ਦੀ ਗੱਲ, ਉਹ ਸਾਰੀਆਂ ਗੱਲਾਂ, ਫਿਰ ਉਹ ਚੀਜ਼ਾਂ ਵਿਚਾਰਧਾਰਾ ਨਾਲ।
ਵੱਖਰੇ ਉਹਦੇ ਨਾਲ ਵੱਖਰੇ ਮੁਲਕ ਵਾਲੀ ਵਿਚਾਰਧਾਰਾ ਨਾਲ ਤਾਂ ਸਾਡਾ ਮੇਲ ਖਾ ਹੀ ਨਹੀਂ ਸਕਦਾ। ਮੈਂ ਬੜਾ ਸਪਸ਼ਟ ਕੀਤਾ ਤੁਹਾਨੂੰ ਵੀ ਸਾਡੀ ਜਿਹੜੀ ਵਿਚਾਰਧਾਰਾ ਉਹ ਉੱਨੀ ਸੌ ਅਠੱਤਰ ਦਾ ਆਲ ਇੰਡੀਆ Akali ਕਾਨਫਰੰਸ ਦਾ ਰੈਜੂਲੇਸ਼ਨ ਆ, ਜਿਹੜਾ ਸ੍ਰੀ ਅਨੰਦਪੁਰ ਸਾਹਿਬ ਦੇ ਮਤੇ ਨੂੰ ਸੋਧ ਕੇ ਜਿਹੜਾ ਉੱਥੇ ਤਿਆਰ ਕੀਤਾ ਸੀ, ਉਹੀ ਸਾਡਾ ਪਾਲਿਸੀ ਮੈਟਰ ਰਹੇਗਾ ਔਰ ਅੱਜ ਦੇ ਸਮੇਂ ਦੇ ਵਿੱਚ ਉਹਦੇ ਤੇ ਅਸੀਂ ਸਟੈਂਡ ਕਰਾਂਗੇ। ਪਿੱਛੇ ਵੀ ਉਹਦੇ ਤੇ ਸਟੈਂਡ ਕਰਦੇ ਰਹੇ, ਅੱਗੇ ਨੂੰ ਵੀ ਉਹਦੇ ਤੇ ਸਟੈਂਡ ਕਰਾਂਗੇ।
ਬਿਲਕੁਲ। ਇਸ ਤੋਂ ਇਲਾਵਾ ਸੁਖਬੀਰ ਬਾਦਲ ਨੇ ਕੋਰ ਕਮੇਟੀ ਦੇ ਮੈਂਬਰਾਂ ਦਾ ਐਲਾਨ ਕਰ ਦਿੱਤਾ ਪ੍ਰਧਾਨਗੀ ਤੋਂ ਬਾਅਦ, ਕਿਸ ਤਰੀਕੇ ਨਾਲ ਦੇਖਦੇ ਹੋ? ਪਰ ਦੂਜੇ ਪਾਸੇ ਉਹ ਜਿਮਨੀ ਚੋਣ ਦੇਖੀ ਆਪਾਂ ਸਭ ਨੇ, ਜ਼ਮਾਨਤ ਜ਼ਬਤ ਹੋਈ ਆ, ਦਸ ਕੁ ਹਜ਼ਾਰ ਵੋਟ ਜਿਹੜੀ ਪਈ ਆ, ਤਾਂ ਹੌਲੀ ਹੌਲੀ ਜਿਹੜਾ ਨਿਘਾਰ ਵੱਲ ਜਾ ਰਿਹਾ ਅਕਾਲੀ ਦਲ, ਪਰ ਕੋਰ ਕਮੇਟੀ ਦੇ ਮੈਂਬਰਾਂ ਦਾ ਗਠਨ ਕੀਤਾ ਹੈ। ਇਹ ਵੀ ਅੱਜ ਦੇਖਣ ਚ ਆਇਆ ਵੀ ਜਿਸ ਤਰ੍ਹਾਂ ਬਲਵਿੰਦਰ ਸਿੰਘ ਭੂੰਦੜ ਨੂੰ ਪਹਿਲਾਂ ਕਾਰਜਕਾਰੀ ਪ੍ਰਧਾਨ ਲਗਾਇਆ ਗਿਆ ਸੀ, ਹੁਣ ਸਕੱਤਰ ਲਗਾ ਦਿੱਤਾ ਗਿਆ, ਜਨਰਲ ਸਕੱਤਰ, ਉਹਨੂੰ ਕੱਦ ਹੋਰ ਘਟਾਤਾ।
ਦੇਖੋ, ਗੱਲ ਇਹ ਆ ਵੀ ਉਹ ਤਾਂ ਹੁਣ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਬਾਰੇ ਜਿਹੜਾ ਸੋਸ਼ਲ ਮੀਡੀਆ ਚੱਲਦਾ ਵੀ ਸਾਹਿਬ ਸੁਖਬੀਰ ਸਿੰਘ ਬਾਦਲ ਨੇ ਸੁਖਬੀਰ ਸਾਹਿਬ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਇਆ, ਸਾਹਿਬ ਸੁਖਬੀਰ ਸਿੰਘ ਬਾਦਲ ਨੇ ਸਾਹਿਬ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਬਣਨ ਤੇ ਵਧਾਈ ਦਿੱਤੀ। ਉਹ ਤਾਂ ਇਸ ਤਰ੍ਹਾਂ ਦੀਆਂ ਗੱਲਾਂ, ਉਹ ਆਪਦੇ ਕੁਝ ਲੋਕਾਂ ਦੇ ਹੀ ਪ੍ਰਧਾਨ ਬਣ ਗਏ, ਕੁਝ ਲੋਕਾਂ ਨੂੰ ਹੀ ਉਹਨਾਂ ਨੇ ਅੱਗੇ ਇਹ ਵਜੋਂ ਅਹੁਦੇਦਾਰੀਆਂ ਦੇ ਦਿੱਤੀਆਂ। ਉਹ ਤਾਂ ਉਹਨਾਂ ਦਾ ਆਪਦਾ ਘਰੇਲੂ ਮਸਲਾ, ਇੱਕ ਧੜੇ ਦਾ ਮਸਲਾ, ਇੱਕ ਗਰੁੱਪ ਦਾ ਮਸਲਾ। ਤੇ ਜਿੱਥੇ ਤੱਕ ਪੰਥਕ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਆ, ਜਿਹਦੀ ਤਵੱਕੋਂ ਲੋਕ ਕਰ ਰਹੇ ਨੇ ਕਿ ਉਹਦਾ ਅਸਰ, ਉਹਦਾ ਸਤਿਕਾਰ, ਉਹਦਾ ਰੋਹਬ ਮਤਲਬ ਦੇਸ਼ ਔਰ ਦੁਨੀਆ ਵਿੱਚ ਰਾਜਨੀਤਿਕ ਗਲਿਆਰਿਆਂ ਵਿੱਚ ਪੁਰਾਤਨ ਅਕਾਲੀ ਲੀਡਰਾਂ ਵਾਲਾ ਬਣੇ, ਉਹ ਇੱਕੋ ਇੱਕ ਰਸਤਾ ਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਅਨੁਸਾਰ ਭਰਤੀ ਕਰਕੇ ਪ੍ਰਧਾਨ ਦੀ ਚੋਣ ਕਰਨਾ।
ਬਿਕਰਮ ਮਜੀਠੀਆ ਅੱਜ ਵਿਜੀਲੈਂਸ ਦੀ ਹਿਰਾਸਤ ਦੇ ਵਿੱਚ ਨੇ, ਰਿਮਾਂਡ ਤੇ ਨੇ। ਜਿਸ ਤਰੀਕੇ ਦੇ ਨਾਲ ਕੱਲ ਸਾਬਕਾ ਡੀਜੀਪੀ ਸਰਦਾਰ ਚਟੋਪਾਧਿਆ ਦਾ ਬਿਆਨ ਹੈ ਕਿ ਬਿਕਰਮ ਮਜੀਠੀਆ ਦੇ ਸੌ ਫੀਸਦੀ, ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਡਰੱਗ ਤਸਕਰਾਂ ਨਾਲ ਲਿੰਕ ਹੈ ਸੀ, ਉਹ ਕਹਿੰਦਾ ਸੌ ਫੀਸਦੀ ਲਿੰਕ ਸੀ, ਸਬੂਤ ਸੀ। ਕਿ ਜਦੋਂ ਤੁਹਾਡੀ ਸਰਕਾਰ ਹੁੰਦੀ ਸੀ ਅਕਾਲੀ ਦਲ ਦੀ, ਕਿ ਉਦੋਂ ਇਹ ਗੱਲ ਸਾਹਮਣੇ ਆਈ ਸੀ ਨਿਕਲ ਕੇ? ਜਾਂ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕੱਲ ਇਹ ਵੀ ਕਹਿਤਾ ਕਿ ਮੈਨੂੰ ਥ੍ਰੈਟ ਬਹੁਤ ਜ਼ਿਆਦਾ ਸੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਬਾਰਾਂ ਤੇਰਾਂ ਦੇ ਵਿੱਚ ਵੀ ਇਹ ਚੀਜ਼ਾਂ ਸਾਹਮਣੇ ਆ ਗਈਆਂ ਸੀ ਜਦੋਂ ਜਗਦੀਸ਼ ਭੋਲੇ ਦਾ ਨੇ ਨਾਮ ਲੈ ਦਿੱਤਾ ਸੀ ਬਿਕਰਮ ਮਜੀਠੀਆ।
ਨਹੀਂ, ਅਕਾਲੀ ਸਰਕਾਰ ਸਮੇਂ ਤਾਂ ਕੋਈ ਬਿਕਰਮ ਮਜੀਠੀਏ ਬਾਰੇ ਇਸ ਤਰ੍ਹਾਂ ਦੀ ਔਨ ਰਿਕਾਰਡ ਤਾਂ ਕੋਈ ਨਾ ਕੋਈ ਸ਼ਿਕਾਇਤ ਆਈ, ਨਾ ਕੋਈ ਗੱਲ ਹੋਈ ਜਿਹੜੀ ਸਾਡੇ ਨੋਟਿਸ ਵਿੱਚ ਹੋਵੇ। ਤੇ ਪੁਲਿਸ ਦੇ ਅੰਦਰੂਨੀ ਕਾਗਜ਼ਾਂ ਵਿੱਚ, ਅੰਦਰੂਨੀ ਉਹਨਾਂ ਦੇ ਸਿਸਟਮ ਦੇ ਵਿੱਚ ਕੋਈ ਚਰਚਾ ਹੋਵੇ ਤਾਂ ਮੈਨੂੰ ਨਹੀਂ ਪਤਾ। ਮਤਲਬ ਜਿੱਥੇ ਤੱਕ ਸਾਡਾ ਧਿਆਨ ਆ ਵੀ ਅਕਾਲੀ ਸਰਕਾਰ ਵਿੱਚ ਤਾਂ ਕਦੇ ਕੋਈ ਐਸਾ ਨਹੀਂ। ਕਾਂਗਰਸ ਰਾਜ ਦੇ ਵਿੱਚ ਜ਼ਰੂਰ, ਖਾਸ ਤੌਰ ਤੇ ਚੰਨੀ ਸਾਹਿਬ ਦੀ ਜਦ ਸਰਕਾਰ ਆਈ ਉਦੋਂ ਚਰਚਾਵਾਂ ਜ਼ਰੂਰ ਚੱਲੀਆਂ ਸੀ।
ਨਹੀਂ, ਜਦੋਂ ਜਗਦੀਸ਼ ਭੋਲੇ ਨੇ ਨਾਂ ਲਿਆ ਸੀ ਬਿਕਰਮ ਮਜੀਠੀਆ ਦਾ, ਉਦੋਂ ਹਿੱਲਜੁਲ ਸ਼ੁਰੂ ਹੋਈ ਸੀ ਅਕਾਲੀ ਦਲ ਦੇ ਵਿੱਚ, ਕਿੰਤੂ ਪਰੰਤੂ ਹੋਣ ਲੱਗਿਆ ਸੀ। ਤੁਸੀਂ ਸਭ ਤੋਂ ਸੀਨੀਅਰ ਲੀਡਰ ਸੀ, ਕੋਰ ਕਮੇਟੀ ਦੇ ਮੈਂਬਰ ਸੀ।
ਨਹੀਂ, ਉਦੋਂ ਤਾਂ ਕੋਈ ਇਸ ਤਰ੍ਹਾਂ ਦੀ ਚਰਚਾ ਹੋਈ ਨਹੀਂ। ਅਕਾਲੀ ਸਰਕਾਰ ਵੇਲੇ ਤਾਂ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਆਈ ਸਾਡੇ ਔਨ ਰਿਕਾਰਡ ਪਾਰਟੀ ਦੇ ਕਿਸੇ ਫੋਰਮ ਤੇ।
ਇਸ ਤੋਂ ਇਲਾਵਾ ਜਿਸ ਤਰੀਕੇ ਦੇ ਨਾਲ ਜਿਮਨੀ ਚੋਣ ਦੇ ਨਤੀਜੇ ਆਏ ਤਾਂ ਕਈ ਅਕਾਲੀ ਦਲ ਦੇ ਲੀਡਰ ਮੈਂ ਇਹ ਕਹਿੰਦੇ ਸੁਣੇ ਨੇ ਕਿ ਕਹਿੰਦੇ ਜਦੋਂ ਤੋਂ ਸੁਧਾਰ ਲਹਿਰ ਵਾਲੇ ਚਲੇ ਗਏ, ਸਾਡੇ ਵਿੱਚੋਂ ਨਿਕਲ ਗਏ, ਗਦਾਰੇ ਉਹਨਾਂ ਨੇ ਤੁਹਾਨੂੰ ਕਿਹਾ, ਕਹਿੰਦੇ ਉਦੋਂ ਤੋਂ ਬਾਅਦ ਸਾਡਾ ਵੋਟ ਪਰਸੈਂਟ ਜਿਹੜਾ ਵੋਟ ਬੈਂਕ ਬਹੁਤ ਜ਼ਿਆਦਾ ਵਧਿਆ।
ਨਹੀਂ, ਇਹ ਤਾਂ ਹੁਣ ਮਤਲਬ ਮੈਂ ਸਮਝਦਾ ਬਹੁਤ ਹੈਰਾਨੀ ਵਾਲੀ ਗੱਲ ਹੈ ਜੇ ਉਹ ਕਹਿਣ ਵੀ ਵੋਟ ਪਰਸੈਂਟ ਵਧਿਆ। ਜਦ ਤੋਂ ਅਸੀਂ ਬਾਹਰ ਸਾਨੂੰ ਭੇਜਿਆ, ਜਦ ਤੋਂ ਬਾਅਦ ਤਾਂ ਇੱਕ ਬਾਈ ਇਲੈਕਸ਼ਨ ਐਸੀ ਆਈ, ਚਾਰ ਬਾਈ ਇਲੈਕਸ਼ਨਾਂ ਸੀ ਤੇ ਚਾਰਾਂ ਵਿੱਚ ਇੱਕ ਵੀ ਉਮੀਦਵਾਰ ਨਹੀਂ ਖੜਾ ਕਰ ਸਕੇ। ਇੱਕ ਜਲੰਧਰ ਦੀ ਉਪਚੋਣ ਆਈ ਜਿਹਦੇ ਵਿੱਚ ਉਮੀਦਵਾਰ ਖੜਾ ਕਰਕੇ ਵਿੱਚੇ ਛੱਡ ਕੇ ਭੱਜ ਗਏ। ਤੇ ਆਹ ਹੁਣ ਜੋ ਹਾਲਾਤ ਬਣੇ ਨੇ ਲੁਧਿਆਣਾ ਪੱਛਮੀ ਉਪਚੋਣ ਦੇ ਵਿੱਚ, ਇਹ ਤਾਂ ਜਿਹੜਾ ਉਮੀਦਵਾਰ ਆ ਉਹਦਾ ਜਾਤੀ ਅਸਰ ਬਹੁਤ ਸੀ, ਉਹਦਾ ਜਾਤੀ ਉਹਦੇ ਤੇ ਕੋਈ ਉਲਟ ਨਹੀਂ ਸੀ ਬੋਲ ਸਕਦਾ, ਜਾਤੀ ਉਹ ਲੋਕਾਂ ਦੇ ਕੰਮ ਆਇਆ ਹੋਇਆ ਸੀ। ਐਜ ਏ ਲਾਇਰ ਉਹ ਬਹੁਤ ਅੱਛਾ ਇਨਸਾਨ, ਬਹੁਤ ਅੱਛਾ, ਉਹਦੇ ਆਪ ਦੇ ਗੁਣਾਂ ਕਰਕੇ ਉਹ ਮਤਲਬ ਮੈਂ ਸਮਝਦਾ ਇੰਨੀਆਂ ਵੋਟਾਂ ਲੈ ਗਏ, ਘੱਟੋ ਘੱਟ ਅੱਠ ਹਜ਼ਾਰ ਦੋ ਸੌ ਵੋਟ ਵਿੱਚੋਂ ਘੱਟੋ ਘੱਟ ਪੰਜ ਹਜ਼ਾਰ ਵੋਟ ਤਾਂ ਉਹਦੇ ਆਪਣੇ ਜਾਤੀ ਅਸਰ ਰਸੂਖ ਵਾਲੀ ਆ, ਇਹਨਾਂ ਦੀ ਤਾਂ ਦੋ ਤਿੰਨ ਹਜ਼ਾਰ ਆ। ਤੇ ਫਿਰ ਉਹਦੇ ਬਾਵਜੂਦ ਵੀ ਜ਼ਮਾਨਤ ਜ਼ਬਤ ਹੋ ਗਈ, ਨਤੀਜਾ ਉਹੀ ਰਿਹਾ ਜਿਹੜਾ ਪਹਿਲਾਂ ਹੁੰਦਾ ਸੀ। ਜਾਂ ਲੋਕ ਕਹਿੰਦੇ ਆ ਵੀ ਛੱਕੇ ਤੇ ਛੱਕਾ ਲੱਗ ਰਿਹਾ ਜ਼ਮਾਨਤਾਂ ਜ਼ਬਤ ਹੋਣ ਦਾ, ਸੋ ਉਹ ਤਾਂ ਕੰਮ ਉਵੇਂ ਜਾਰੀ ਰਿਹਾ। ਕਿਹੜੇ ਮੂੰਹ ਨਾਲ ਕਹਿੰਦੇ ਆ ਵੀ ਸਾਡੇ ਰਿਜ਼ਲਟ ਚੰਗਾ ਆਇਆ ਜੀ ਜਾਂ ਸਾਡੀ ਵੋਟ ਵਧੀਆ ਜੀ।
ਤੁਹਾਨੂੰ ਗੱਦਾਰ ਕਿਉਂ ਕਹਿ ਰਹੇ ਨੇ? ਕਿਉਂ ਕਿਉਂ ਉਹਨਾਂ ਨੂੰ ਲੱਗਦਾ ਕਿ ਤੁਸੀਂ ਨੇ ਨੁਕਸਾਨ ਕੀਤਾ ਜ਼ਿਆਦਾ? ਕਦੇ ਨਾਗਪੁਰ ਦੇ ਨਾਲ ਜੋੜ ਦਿੰਦੇ ਨੇ ਕਿ ਇਹ ਤਾਂ ਆਰਐਸਐਸ ਦੇ ਚੱਲੇ ਹੋਏ ਬੰਦੇ।
ਇਹ ਤਾਂ ਦੇਖੋ, ਇਹ ਤਾਂ ਉਹਨਾਂ ਦੀ ਆਦਤ ਦਾ ਹਿੱਸਾ ਹੀ ਆ ਉਹ ਤਾਂ ਜੇ ਮਾੜਾ ਮੋਟਾ ਕੋਈ ਸਮਝਾਉਣ ਦੀ ਗੱਲ ਕਰਦਾ, ਕੋਈ ਚੰਗੀ ਗੱਲ ਕਰਦਾ, ਕੋਈ ਰੋਕਣ ਟੋਕਣ ਦੀ ਗੱਲ ਕਰਦਾ ਗਲਤ ਰਾਹ ਤੇ ਜਾਣ ਤੋਂ, ਤਾਂ ਉਹਨਾਂ ਨੂੰ ਬੁਰਾ ਲੱਗਦਾ। ਇਸੇ ਕਰਕੇ ਪਾਰਟੀ ਦਾ ਨੁਕਸਾਨ ਕਰਾ ਲਿਆ, ਇਸੇ ਕਰਕੇ ਪਾਰਟੀ ਸ਼ਤੀਰ ਤੋਂ ਗੁੱਲੀ ਬਣ ਗਈ, ਇਸੇ ਕਰਕੇ ਪਾਰਟੀ ਅਰਸ਼ ਤੋਂ ਫਰਸ਼ ਤੇ ਆ ਗਈ। ਤੇ ਜੇ ਚੰਗੀ ਗੱਲ ਮੰਨੀ ਜਾਵੇ, ਚੰਗੀ ਸਲਾਹ ਮੰਨੀ ਜਾਵੇ, ਤਾਂ ਪਾਰਟੀ ਦੇ ਵਿੱਚ ਬਹੁਤ ਵਾਰੀ ਕਮੀਆਂ ਹੋ ਜਾਂਦੀਆਂ, ਗਲਤੀਆਂ ਹੋ ਜਾਂਦੀਆਂ, ਫੈਸਲੇ ਗਲਤ ਲਏ ਜਾਂਦੇ ਨੇ। ਪਰ ਉਹ ਜੇ ਦਰੁਸਤੇ ਨਾ ਕਰੇ ਬੰਦਾ, ਬਲਕਿ ਗਲਤ ਫੈਸਲਿਆਂ ਨੂੰ ਸਾਹਮਣੇ ਦੇਖ ਕੇ ਵੀ ਮਤਲਬ ਫੇਰ ਨਾ ਉਹਦੇ ਅਹਿਸਾਸ ਕਰੇ, ਤਾਂ ਕੁਦਰਤੀ ਤੌਰ ਤੇ ਫਿਰ ਨਿਘਾਰ ਵੱਲੇ ਜਾਂਦਾ ਕੰਮ। ਇਹੀ ਹਾਲ ਤਾਂ ਹੀ ਅਕਾਲੀ ਦਲ ਦਾ ਹੋਇਆ।
ਤੁਹਾਨੂੰ ਵੀ ਚੈਲੰਜ ਕਰਦੇ ਨੇ, ਕਹਿੰਦੇ ਤੁਸੀਂ ਕਿਉਂ ਨਹੀਂ ਚੋਣਾਂ ਲੜਦੇ, ਕਿਉਂ ਭੱਜਦੇ ਹੋ ਫਿਰ ਜਿਮਨੀ ਚੋਣ? ਕਹਿੰਦੇ ਤੁਸੀਂ ਜਲੰਧਰ ਦੀ ਨਹੀਂ ਲੜੀ, ਫਿਰ ਕਹਿੰਦੇ ਤੁਸੀਂ ਇਹ ਕਿਉਂ ਨਹੀਂ ਚੋਣ ਲੜੀ ਤੁਸੀਂ ਤੁਸੀਂ ਤੁਹਾਡੀ ਤਾਂ ਕਹਿੰਦੇ ਸਰਕਾਰਾਂ ਦੇ ਨਾਲ ਸੈਟਿੰਗ ਹੈ।
ਅਸੀਂ ਤਾਂ
ਕਹਿੰਦੇ ਵੀ ਜਿਹੜੇ ਕਮੇਟੀ ਦੇ ਮੈਂਬਰ ਨੇ, ਕਹਿੰਦੇ ਪ੍ਰਚਾਰ ਕਰਦੇ ਦੇਖੇ ਨੇ ਸਰਕਾਰ ਦੇ।
ਜੇ ਅਸੀਂ ਲੜਦੇ ਚੋਣ, ਫਿਰ ਉਹਨਾਂ ਨੇ ਕਹਿਣਾ ਜੀ ਵੋਟਾਂ ਵੰਡਣ ਵਾਸਤੇ ਲੜਿਆ। ਤੇ ਦੂਜੀ ਗੱਲ ਇਹ ਆ ਵੀ ਅਸੀਂ ਤਾਂ ਜੇ ਆਪਣੀ ਭਰਤੀ ਕਰਕੇ ਪਾਰਟੀ ਬਣਾਉਣ ਲੱਗੇ ਹੋਏ ਆ, ਤੇ ਇਸ ਕਰਕੇ ਅਸੀਂ ਚੋਣ ਨਹੀਂ ਲੜੀ। ਲੜਾਂਗੇ ਜਦੋਂ ਪਾਰਟੀ ਬਣ ਗਈ ਤੇ ਸਾਰਾ ਕੁਝ ਅਸੀਂ ਸਾਰਾ ਫਾਰਮੇਸ਼ਨ ਬਣਾ ਲਈ, ਫਿਰ ਲਾਵਾਂਗੇ ਚਾਅ ਉਹਨਾਂ ਦਾ, ਉਹ ਲੜਾਂਗੇ ਜ਼ਰੂਰ।
ਕਦੋਂ ਤੱਕ ਨਵਾਂ ਢਾਂਚਾ ਜਿਹੜਾ ਤੁਹਾਡੀ ਭਰਤੀ ਦਾ ਹੋਣ ਦੇ ਵਿੱਚ ਆ ਜਾਏਗਾ? ਕਦੋਂ ਤੱਕ ਪ੍ਰਧਾਨ ਦੇ ਅਹੁਦੇ ਦੀ ਚੋਣ, ਕਦੋਂ ਤੱਕ ਸਾਰੀ ਭਰਤੀ ਇਕੱਠੀ ਸਮੇਟਣ ਜਾਣਗੇ?
ਆ ਮੇਰਾ ਖਿਆਲ ਆ ਨੈਕਸਟ ਮੰਥ ਦੇ ਵਿੱਚ ਸਾਰੀ ਜਥੇਬੰਦੀ ਫਾਰਮੇਸ਼ਨ ਬਣ ਜਾਏਗੀ, ਕਿਉਂਕਿ ਤਕਰੀਬਨ ਤਕਰੀਬਨ ਅਸੀਂ ਤੀਹ ਤਰੀਕ ਤੱਕ ਮੈਕਸੀਮਮ ਭਰਤੀ ਜਿਹੜੀ ਆ ਉਹ ਆ ਰਹੀ ਆ। ਭਾਵੇਂ ਝੋਨੇ ਦਾ ਸੀਜ਼ਨ ਅਜੇ ਚੱਲ ਰਹੀ ਆ, ਭਰਤੀ ਖੁੱਲ੍ਹੀ ਰੱਖਾਂਗੇ, ਪਰ ਨਾਲ ਨਾਲ ਅਸੀਂ ਚਾਹੁੰਦੇ ਹਾਂ ਵੀ ਪਾਰਟੀ ਫਾਰਮੇਸ਼ਨ ਵੀ ਛੇਤੀ ਬਣੇ। ਉਹਦੇ ਲਈ ਵੀ ਅਸੀਂ ਆਪਣਾ ਡੈਲੀਗੇਟ ਜਿਹੜੇ ਪਹਿਲਾਂ ਹੋ ਗਈ ਚੋਣ ਭਰਤੀ, ਉਹਦੇ ਵਿੱਚ ਚੁਣ ਕੇ ਜਥੇਬੰਦੀ ਬਣਾ ਕੇ Punjab ਦੇ ਹਿੱਤਾਂ ਲਈ, Punjab ਦੇ ਲੋਕਾਂ ਲਈ, ਪੰਥ ਲਈ ਜੋ ਸਾਡਾ ਨਜ਼ਰੀਆ, ਉਹ ਏਜੰਡਾ ਸੈੱਟ ਕਰਕੇ ਉਹਦੇ 'ਤੇ ਅਸੀਂ ਆਪਣਾ ਪ੍ਰੋਗਰਾਮ ਦੇਵਾਂਗੇ।
ਸਿਕੰਦਰ ਸਿੰਘ ਮਲੂਕਾ ਦੁਬਾਰੇ ਚਲੇ ਗਏ ਨੇ ਬਾਦਲ ਪਰਿਵਾਰ ਦੇ ਨਾਲ ਅਕਾਲੀ ਦਲ ਦੇ ਵਿੱਚ। ਹੁਣ ਚਰਚਾ ਵੀ ਚੱਲ ਪਈ ਹੈ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰੱਖੜਾ, ਬੀਬੀ ਜਗੀਰ ਕੌਰ, ਇਹ ਵੀ ਹੌਲੀ ਹੌਲੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਉਸ ਪਾਰਟੀ ਦੇ ਵਿੱਚ ਚਲੇ ਜਾਣਗੇ, ਸੁਖਬੀਰ ਬਾਦਲ ਦੇ ਨਾਲ ਜਾ ਰਲਣਗੇ। ਕੀ ਕੋਈ ਗੱਲਬਾਤ ਐਸੀ ਚੱਲ ਰਹੀ?
ਜਿੱਥੇ ਤੱਕ ਮਲੂਕਾ ਸਾਹਿਬ ਦਾ ਸਵਾਲ, ਉਹ ਤਾਂ ਪਹਿਲੇ ਦਿਨ ਤੋਂ ਹੀ ਕੋਈ ਬਹੁਤਾ ਨਾਲ ਨਹੀਂ ਸੀ ਸਾਡੇ ਰਹੇ। ਵੱਖਰੀ ਗੱਲ ਆ, ਉਹਨਾਂ ਨੇ ਉਹਨਾਂ ਨੂੰ ਨਹੀਂ ਸੀ ਲਿਆ ਹੋਇਆ ਤੇ ਵਿਆਹ 'ਚ ਲੈ ਲਿਆ, ਉਹ ਉੱਧਰ ਚਲੇ ਗਏ।
ਤੁਹਾਡੇ ਨਾਲ ਮੀਟਿੰਗਾਂ ਤਾਂ ਹੁੰਦੀਆਂ ਸਿਕੰਦਰ ਮਲੂਕੇ ਸਿਕੰਦਰ ਸਿੰਘ ਮਲੂਕੇ ਕਿੰਨੇ ਫਿਰ ਨਹੀਂ ਮੰਨੇ ਤੁਹਾਡੇ ਨਾਲ, ਨਹੀਂ ਮਨ ਮੰਨਿਆ ਉਹਨਾਂ ਦਾ?
ਤੇ ਨਹੀਂ, ਸਾਡੇ ਨਾਲ ਨਹੀਂ। ਕਿਹਦੀਆਂ? ਆਹ ਮਲੂਕੇ ਦੀ ਤਾਂ ਹੁੰਦੀਆਂ ਸੀ, ਮਲੂਕਾ ਤਾਂ ਨਹੀਂ, ਵੈਸੇ ਮਿਲਦੇ ਰਹਿੰਦੇ ਸੀ, ਕੋਈ ਉਸ ਤਰ੍ਹਾਂ ਦੀ ਮਨ ਮੰਨੇ ਵਾਲੀ ਗੱਲ ਜਾਂ ਹੋਰ ਤਾਂ ਨਹੀਂ ਸੀ ਕਦੇ ਚੱਲੀ, ਤੇ ਵੈਸੇ ਮਿਲਦੇ ਰਹਿੰਦੇ ਸੀ। ਤੇ ਹੁਣ ਇਹ ਆ ਵੀ ਸਾਡੇ ਪ੍ਰੋਗਰਾਮਾਂ ਤੇ ਨਹੀਂ ਕਦੇ ਆਏ ਉਹ।
ਕੀ ਅਕਾਲੀ ਦਲ ਜਿਸ ਤਰੀਕੇ ਨਾਲ ਮਲੂ ਸਿਕੰਦਰ ਮਲੂਕੇ ਨੇ ਕਿਹਾ ਕਿ ਬੀਜੇਪੀ ਦੇ ਨਾਲ ਗੱਠਜੋੜ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ, ਕੀ ਤੁਹਾਡਾ ਧੜਾ ਬੀਜੇਪੀ ਦੇ ਨਾਲ ਗੱਠਜੋੜ ਕਰੇਗਾ?
ਦੇਖੋ, ਗੱਠਜੋੜ ਦੀਆਂ ਗੱਲਾਂ ਤਾਂ ਪਿੱਛੇ ਨੇ, ਅਜੇ ਤਾਂ ਆਪਣੀ ਅਸੀਂ ਪਾਰਟੀ ਫਾਰਮੇਸ਼ਨ ਤਿਆਰ ਕਰ ਰਹੇ ਹਾਂ। ਪਹਿਲਾਂ ਪਾਰਟੀ ਫਾਰਮੇਸ਼ਨ ਤਿਆਰ ਕਰਕੇ ਫਿਰ ਅਸੀਂ ਏਜੰਡਾ ਸੈੱਟ ਕਰਕੇ ਫਿਰ ਸੈੱਟ ਕਰੇਗਾ ਜਿਹੜੀ ਲੀਡਰਸ਼ਿਪ ਸਾਹਮਣੇ ਆਏਗੀ ਵੀ ਅਸੀਂ ਕਿਵੇਂ Punjab ਨੂੰ ਬਚਾਉਣਾ, ਕਿਵੇਂ Punjab ਦੀ ਰਾਖੀ ਕਰਨੀ ਆ, ਕਿਵੇਂ Punjab ਦੇ ਵਿਕਾਸ ਵਿੱਚ ਜਿਹੜੀ ਖੜੋਤ ਆਈ ਆ ਉਹਨੂੰ ਦੂਰ ਕਰਨਾ, ਕਿਵੇਂ Punjab ਦੀ ਜਵਾਨੀ ਨੂੰ ਰੁਜ਼ਗਾਰ ਦੇਣਾ, ਕਿਵੇਂ ਕਿਸਾਨਾਂ ਨੂੰ ਮਤਲਬ ਉਹਨਾਂ ਦੀ ਕਿਰਤ ਦੇ ਮੁੱਲ ਦੇਣੇ ਆ, ਕਿਵੇਂ Punjab ਨੂੰ ਬਣਦੇ ਜਿਹੜੇ ਵਿਸ਼ੇਸ਼ ਹੱਕਾਂ ਦਾ ਮਤਲਬ ਹੱਕ ਲੈਣ ਦਾ ਹੱਕ ਰੱਖਦਾ ਤੇ ਉਹ ਹੱਕ ਕਿਵੇਂ ਦਿਵਾਉਣੇ ਆ। ਤੇ ਇਸ ਕਰਕੇ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਤੋਂ ਬਾਅਦ ਹੀ ਸੈਟਲ ਹੋਣਗੀਆਂ। ਤੇ ਕੌਣ ਉਹਨਾਂ ਦੀ ਸਾਨੂੰ ਸੂਟੇਬਲ ਆ, ਕੌਣ ਅਸੀਂ ਆਪਣੇ ਤੌਰ ਤੇ ਆਪਣੇ ਪੈਰਾਂ 'ਤੇ ਕਿੰਨੇ ਉਹ ਗੱਲਾਂ ਮਨਵਾ ਸਕਦੇ ਹਾਂ, ਕਿੰਨੀਆਂ ਗੱਲਾਂ ਕਰ ਮਨਾਉਣ 'ਚ ਕਾਮਯਾਬ ਹੋ ਸਕਦੇ ਹਾਂ, ਜਾਂ ਉਹਦੇ ਲਈ ਕਿਸੇ ਹੋਰ ਦੀ ਜ਼ਰੂਰਤ ਆ, ਫੇਰ ਹੀ ਫੈਸਲੇ ਹੋਣਗੇ।
ਪੰਜ ਸੌ ਚਾਲੀ ਕਰੋੜ ਦਾ ਜ਼ਿਕਰ ਹੋ ਰਿਹਾ। ਵਿਜੀਲੈਂਸ ਦੇ ਅਧਿਕਾਰੀ ਕਹਿੰਦੇ ਕਿ ਵਿਕਰਮ ਮਜੀਠੀਆ ਦੀ ਜਾਇਦਾਦ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੁੱਗਣੀ ਹੋਈ ਆ। ਜਿਸ ਤਰ੍ਹਾਂ ਬਾਹਰਲੇ ਮੁਲਕਾਂ ਦੇ ਵਿੱਚ ਕੰਪਨੀਆਂ ਦਾ ਜ਼ਿਕਰ ਹੋ ਰਿਹਾ, ਸਾਈਪ੍ਰੈਸ ਦਾ ਜ਼ਿਕਰ ਹੋ ਰਿਹਾ, ਕਹਿੰਦੇ ਪੰਜ ਸੌ ਚਾਲੀ ਕਰੋੜ ਦੀ ਆਮਦਨ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਣਾਈ ਆ, ਵਿਜੀਲੈਂਸ ਦਾਅਵਾ ਕਰ ਰਹੀ ਆ। ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਕਾਰਵਾਈ ਨੂੰ ਲੈ ਕੇ?
ਦੇਖੋ, ਇਹ ਗੱਲਾਂ ਤਾਂ ਅਖਬਾਰਾਂ ਦੀਆਂ ਚਰਚਾਵਾਂ ਹੀ ਹੁੰਦੀਆਂ, ਜਦੋਂ ਔਨ ਰਿਕਾਰਡ ਕੋਈ ਗੱਲਾਂ ਸਾਹਮਣੇ ਆਉਣਗੀਆਂ ਉਦੋਂ ਹੀ ਪਤਾ ਲੱਗੇਗਾ। ਪਰ ਹਾਲ ਦੀ ਘੜੀ ਦਾ ਇਸ ਤਰ੍ਹਾਂ ਦਾ ਪ੍ਰਭਾਵ ਜਾ ਰਿਹਾ ਕਿ ਬਿਕਰਮ ਮਜੀਠੀਏ ਨੂੰ ਰਾਜਸੀ ਕੀੜ ਕੱਢਣ ਲਈ ਫੜਿਆ, ਬਿਕਰਮ ਮਜੀਠੀਏ ਨੂੰ ਮੁੱਖ ਮੰਤਰੀ ਸਾਹਿਬ ਦੇ ਵਿਰੁੱਧ ਜੇ ਉਹ ਬੋਲਿਆ ਤਾਂ ਫੜਿਆ। ਹਾਲ ਦੀ ਘੜੀ ਇਹ ਚਰਚਾ ਜਾਰੀ ਹੈ। ਔਰ ਜਿਸ ਤਰੀਕੇ ਨਾਲ ਵਿਵਹਾਰ ਕੀਤਾ, ਇੱਕ ਪੋਲੀਟੀਕਲ ਬੰਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਨਹੀਂ ਹੋਣਾ ਚਾਹੀਦਾ, ਖਾਸ ਤੌਰ ਤੇ ਬੱਚਿਆਂ ਨਾਲ, ਉਹਨਾਂ ਦੀ ਧਰਮ ਪਤਨੀ ਨਾਲ। ਜਿਸ ਤਰ੍ਹਾਂ ਦੀ ਬੋਲੀ ਉਸ ਅਧਿਕਾਰੀਆਂ ਨੇ, ਪੁਲਿਸ ਵਿਜੀਲੈਂਸ ਨੇ ਕੀਤੀ ਆ, ਉਹ ਬਿਲਕੁਲ ਜਾਇਜ਼ ਨਹੀਂ ਸੀ। ਤੇ ਵੈਸੇ ਬੁਲਾ ਲੈਂਦੇ, ਮੇਰਾ ਖਿਆਲ ਉਹ ਫੇਰ ਵੀ ਚਲੇ ਜਾਣਾ ਸੀ, ਉਹਨੇ ਪਹਿਲਾਂ ਵੀ ਜਾਂਦਾ ਹੀ ਰਿਹਾ। ਸੋ ਇਹ ਰੋਹ ਪਾ ਕੇ, ਡਰਾ ਕੇ ਇੱਕ ਰਾਜਨੀਤਿਕ ਲੋਕਾਂ ਤੇ ਏਜੰਸੀਆਂ ਦੀ ਦੁਰਵਰਤੋਂ ਕਰਨੀ, ਇਹ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ। ਇਹ ਇਹਦੇ ਜਿਹੜੇ ਕੰਡੇ ਬੀਜਦੇ ਆ ਚੁਗਣੇ ਪੈਂਦੇ ਆ, ਇਹ ਨਹੀਂ ਕਰਨੇ ਚਾਹੀਦੇ। ਹਾਂ ਠੀਕ ਆ, ਜੇ ਕੋਈ ਗਲਤ ਕੰਮ ਕਰਦਾ, ਅਸੀਂ ਨਹੀਂ ਕਹਿੰਦੇ ਵੀ ਗਲਤ ਕੰਮ ਕਰਨ ਦੀ ਕਿਸੇ ਵੱਡੇ ਤੋਂ ਵੱਡੇ ਨੇਤਾ ਨੂੰ, ਕਿਸੇ ਵੱਡੇ ਤੇ ਵੱਡਾ ਅਸਰ ਰੱਖਣ ਵਾਲੇ ਵਿਅਕਤੀ ਨੂੰ ਮਤਲਬ ਗਲਤ ਕੰਮ ਕਰਨ ਦੀ ਇਜਾਜ਼ਤ ਆ ਉਹ, ਪਰ ਉਹਦੇ ਲਈ ਕਾਨੂੰਨ ਆ, ਉਹਦੇ ਲਈ ਸਿਸਟਮ ਆ, ਉਹ ਅਡਾਪਟ ਕਰੋ। ਪਰ ਇਹ ਨਹੀਂ ਹੈ ਵੀ ਕਿਸੇ ਨੂੰ ਡਰਾ ਕੇ, ਕਿਸੇ ਨੂੰ ਧਮਕਾ ਕੇ ਜਾਂ ਓਵਰਆਲ ਰਾਜਸੀ ਨੇਤਾਵਾਂ ਤੇ ਇਹ ਏਜੰਸੀਆਂ ਦੀ ਦੁਰਵਰਤੋਂ ਕਰਕੇ ਸਰਕਾਰ ਰੋਹ ਪਾਵੇ। ਉਹ ਮੇਰਾ ਖਿਆਲ ਆ ਇਹ ਇਸ ਤਰ੍ਹਾਂ ਦੀ ਕਾਰਵਾਈ ਕਰਨ ਵਾਲਿਆਂ ਨੂੰ ਵੀ ਮਹਿੰਗਾ ਪੈਂਦਾ ਔਰ ਇਸ ਤਰ੍ਹਾਂ ਦੀ ਕਾਰਵਾਈ ਕਰਨੀ ਨਹੀਂ ਚਾਹੀਦੀ। ਪਹਿਲਾਂ ਬਹੁਤ ਵਾਰ ਇਸ ਤਰ੍ਹਾਂ ਦਾ ਹੋਇਆ, ਮੇਰੇ ਤੇ ਸੀਬੀਆਈ ਤੇ ਦੋ ਵਾਰੀ ਜਾਂਚ ਹੋਈ ਮੇਰੀ, ਦੋ ਵਾਰ ਰੇਰ ਵੀਰੋ ਬੂਟਾ ਸਿੰਘ ਹੋਰਾਂ ਨੇ ਮਤਲਬ ਸਪੈਸ਼ਲ ਕਹਿਤਾ ਸੀਬੀਆਈ ਅਧਿਕਾਰੀਆਂ ਨੂੰ ਵੀ ਅਸੀਂ, ਉਹ ਕਹਿੰਦੇ ਸੱਚ ਨਹੀਂ ਹੈ, ਝੂਠਾ ਕੇਸ ਹੈ ਇਹਦੇ ਤੇ ਬਣਾਇਆ ਹੋਇਆ। ਉਹ ਕਹਿੰਦਾ ਸੱਚ ਲੱਭਣ ਨੂੰ ਨਹੀਂ ਕਿਹਾ ਬੂਟਾ ਸਿੰਘ, ਕਹਿੰਦੇ ਵੀ ਅਸੀਂ ਤਾਂ ਕੇਸ ਬਣਾਉਣ ਨੂੰ ਕਿਹਾ ਤੁਹਾਨੂੰ, ਕੇਸ ਬਣਾਓ। ਉਦੋਂ ਹੋਮ ਮਿਨਿਸਟਰੀ ਦੇ ਅੰਡਰ ਹੁੰਦੀ ਸੀ ਸੀਬੀਆਈ, ਬਾਅਦ ਚ ਪ੍ਰਾਈਮ ਮਿਨਿਸਟਰ ਦੇ ਅੰਡਰ ਆਈ ਆ। ਤੇ ਉਹਨਾਂ ਨੇ ਫੇਰ ਕੀਤੀ, ਫੇਰ ਉਹਨਾਂ ਨੇ ਕਿਹਾ ਵੀ ਇਹ ਤਾਂ ਬਣਦਾ ਨਹੀਂ ਕੇਸ। ਉਹਨਾਂ ਦੇ ਲੀਗਲ ਸੈੱਲ ਨੇ ਨਾ ਕਰਤੀ ਵੀ ਕੋਈ ਕਾਨੂੰਨ ਕੇਸ ਹੀ ਨਹੀਂ ਬਣਦਾ ਇਹ ਤੇ ਅਸੀਂ ਕੇਸ ਕਿਵੇਂ ਬਣਾ ਦਈਏ, ਤਾਂ ਮੇਰਾ ਖਹਿੜਾ ਛੱਡਿਆ। ਸੋ ਮੇਰਾ ਮਤਲਬ ਵੀ ਇਹ ਜਿਹੜੀ ਦੁਰਵਰਤੋਂ, ਉਦੋਂ ਕਈ ਲੋਕ ਲੱਡੂ ਵੰਡਦੇ ਸੀ। ਉਦੋਂ ਮੈਨੂੰ ਅੱਜ ਵੀ ਯਾਦ ਆ ਵੀ ਜੇਜੀ ਸਾਹਿਬ ਹੁੰਦੇ ਸੀ ਸਾਡੇ ਲਹਿਰੇ ਤੋਂ ਐਮ ਐਲ ਏ, ਉਹ ਉੱਠ ਕੇ ਖੜੇ ਹੋ ਗਏ, ਕਹਿੰਦੇ ਅੱਜ ਜੇ ਤੁਸੀਂ ਲੱਡੂ ਵੰਡਦੇ, ਕੱਲ੍ਹ ਨੂੰ ਤੁਹਾਨੂੰ ਵੀ ਇਸ ਤਰ੍ਹਾਂ ਦਾ ਭੁਗਤਣਾ ਪੈ ਸਕਦਾ, ਵੀ ਇਹ ਇਸ ਤਰ੍ਹਾਂ ਦੀ ਏਜੰਸੀਆਂ ਦੀ ਦੁਰਵਰਤੋਂ ਰਾਜਸੀ ਨੇਤਾਵਾਂ ਤੇ ਗਲਤ ਆ, ਇਹਦਾ ਵਿਰੋਧ ਕਰਨਾ ਚਾਹੀਦਾ। ਸੋ ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਬਿਕਰਮ ਮਜੀਠੀਏ ਤੇ ਜਿਹੜਾ ਇਸ ਤਰ੍ਹਾਂ ਦਾ ਕਾਰਵਾਈ ਆ, ਇਹ ਰਾਜਸੀ ਕਿੜ ਕੱਢਣ ਲਈ, ਰਾਜਸੀ ਬਦਲਾਖੋਰੀ ਲਈ ਜਾਂ ਰਾਜਸੀ ਲੀਡਰਾਂ ਨੂੰ ਡਰਾਉਣ ਧਮਕਾਉਣ ਲਈ ਏਜੰਸੀਆਂ ਦੀ ਜਿਹੜੀ ਦੁਰਵਰਤੋਂ ਹੈ ਗਲਤ ਆ। ਤੇ ਜੇ ਕੋਈ ਗਲਤ ਗੱਲ ਹੋਇਆ, ਕੋਈ ਮਤਲਬ ਕਾਨੂੰਨ ਤੋਂ ਉੱਪਰ ਜਾ ਕੇ ਗੱਲ ਕਰਦਾ, ਕੋਈ ਮਤਲਬ ਇਸ ਤਰ੍ਹਾਂ ਦੀ ਨਜਾਇਜ਼ ਕੋਈ ਧੰਦਾ ਕਰਦਾ, ਤਾਂ ਉਹਦੇ ਲਈ ਸਿਸਟਮ ਆ, ਸਿਸਟਮ ਅਨੁਸਾਰ ਹਾਂ ਸਜ਼ਾ ਮਿਲ ਸਕਦੀ ਆ, ਉਹ ਵਰਤਣੀ ਚਾਹੀਦੀ।
ਪੱਕੇ ਪੈਰੀ ਹੱਥ ਪਾਇਆ ਸਾਡੇ ਲਈ ਪੱਕੇ ਕਾਗਜ਼ ਨੇ, ਸੁਣਿਆ ਤੁਸੀਂ ਉਹਨਾਂ ਦਾ ਬਿਆਨ? ਉਹਨਾਂ ਨੇ ਕਿਹਾ ਕਿ ਪਹਿਲਾਂ ਕਹਿੰਦੇ ਸੀ ਫੜਦੇ ਨਹੀਂ ਵੱਡੇ ਬੰਦੇ ਨੂੰ, ਜਦੋਂ ਹੁਣ ਹੱਥ ਪਾਇਆ ਕਹਿੰਦੇ ਹੁਣ ਸਾਰੀ ਉਸ ਦੇ ਹੱਕ 'ਚ ਆ ਗਏ ਵਿਰੋਧੀ ਧਿਰ ਵੀ।
ਦੇਖੋ, ਮੁੱਖ ਮੰਤਰੀ ਸਾਹਿਬ ਤਿੰਨ ਸਾਲ ਤੋਂ ਵੀ ਉੱਪਰ ਹੋ ਗਏ ਮੁੱਖ ਮੰਤਰੀ ਬਣਿਆ ਨੂੰ, ਪਹਿਲਾਂ ਤਾਂ ਕਦੇ ਇਹੋ ਜਿਹੀ ਗੱਲ ਉਹਨਾਂ ਨੇ ਕੀਤੀ ਨਹੀਂ ਆ, ਹੁਣੀ ਕਰਨ ਸ਼ੁਰੂ ਕੀਤੀ ਆ। ਤੇ ਅਸੀਂ ਕਹਿੰਦੇ ਆ ਵੀ ਜਿਹੜੀਆਂ ਗੱਲਾਂ, ਮੈਂ ਤਾਂ ਸਪਸ਼ਟ ਕੀਤੀ ਆ ਗੱਲ ਵੀ ਗੱਲਾਂ ਚਰਚਾਵਾਂ 'ਚ ਨੇ, ਗੱਲਾਂ ਬਾਤਾਂ 'ਚ ਹੀ ਨੇ, ਜੇ ਕੋਈ ਗੱਲ ਸਾਹਮਣੇ ਆਏਗੀ ਫੇਰ ਇਹਦੇ ਤੇ ਗੱਲ ਕਰੀ ਜਾ ਸਕਦੀ ਹੈ ਸਬੂਤਾਂ ਸਮੇਤ।
ਬਿਲਕੁਲ। ਜੂਨ ਦਾ ਮਹੀਨਾ ਚੱਲ ਰਿਹਾ, ਪੱਚੀ ਜੂਨ ਉੱਨੀ ਸੌ ਪਚੱਤਰ ਨੂੰ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ। ਤੁਸੀਂ ਉਸ ਸਮੇਂ ਡਟ ਕੇ ਉਸ ਫੈਸਲੇ ਦੇ ਖਿਲਾਫ ਬਗਾਵਤ ਕੀਤੀ, ਤੁਹਾਨੂੰ ਜੇਲ੍ਹ ਵੀ ਰਹਿਣਾ ਪਿਆ। ਕਿਸ ਸਮਾਂ, ਕਿਹੋ ਜਿਹਾ ਦੌਰ ਸੀ ਉਸ ਸਮੇਂ ਜਦੋਂ ਜੇਲ੍ਹ ਦੇ ਵਿੱਚ, ਕਿੱਥੇ ਕਿੱਥੇ ਜੇਲ੍ਹ 'ਚ ਰਹੇ, ਕਿੰਨਾ ਸਮਾਂ?
ਦੇਖੋ, ਪੱਚੀ ਜੂਨ ਉੱਨੀ ਸੌ ਪਚੱਤਰ ਦਾ ਐਮਰਜੈਂਸੀ ਦਾ ਕਾਲਾ ਦੌਰ ਭਾਵੇਂ ਪੰਜਾਹ ਸਾਲ ਹੋ ਗਏ, ਐਂ ਲੱਗਦਾ ਵੀ ਕੱਲ੍ਹ ਦੀ ਗੱਲ ਆ, ਕਿਉਂਕਿ ਮੈਂ ਤਾਂ ਆਪਣੇ ਪਿੰਡੇ ਤੇ ਹੰਢਾਇਆ ਔਰ ਮੈਨੂੰ ਤਾਂ ਇਸ ਗੱਲ ਦਾ ਮਾਣ ਆ ਕਿ ਸਭ ਤੋਂ ਛੋਟੀ ਉਮਰ, ਸਭ ਤੋਂ ਹਿੰਦੁਸਤਾਨ ਆਜ਼ਾਦ ਭਾਰਤ ਦਾ ਸਭ ਤੋਂ ਸਖਤ ਕਾਨੂੰਨ ਮੀਸਾ ਮੇਰੇ ਤੇ ਲੱਗਿਆ ਤੇ ਸਭ ਤੋਂ ਲੰਮਾ ਸਮਾਂ ਜੇਲ੍ਹ ਮੈਨੂੰ ਰੱਖਿਆ। ਬਾਕੀ ਲੀਡਰ ਸਾਹਿਬਾਨ ਜਿਹੜੇ ਸੀ ਉੱਨੀ ਮਹੀਨੇ ਬਾਅਦ ਛੱਡ ਤੇ ਜੇਲ੍ਹਾਂ ਚੋਂ, ਜਦੋਂ ਚੋਣ ਅਨਾਉਂਸ ਹੋਈ, ਜਨਰਲ ਚੋਣ, ਉਹਨਾਂ ਨੇ ਚੋਣਾਂ ਵੀ ਲੜੀਆਂ ਤੇ ਮੈਨੂੰ ਉਸ ਦਿਨ ਛੱਡਿਆ ਜਿਸ ਦਿਨ ਸ਼੍ਰੀਮਤੀ ਇੰਦਰਾ ਗਾਂਧੀ ਹਾਰੀ, ਜਿਸ ਦਿਨ ਸਰਕਾਰ ਬਦਲੀ, ਤੇ ਉਸ ਦਿਨ ਫਿਰ ਮੈਨੂੰ ਸਵੇਰੇ ਛੱਡਿਆ। ਸੋ ਇਸ ਕਰਕੇ ਸਭ ਤੋਂ ਲੰਮਾ ਸਮਾਂ, ਸਭ ਤੋਂ ਛੋਟੀ ਉਮਰ ਤੇ ਸਭ ਤੋਂ ਸਖਤ ਕਾਨੂੰਨ ਮੇਰੇ ਤੇ ਲੱਗਿਆ। ਤੇ ਪਰ ਇੱਕ ਗੱਲ ਦਾ ਮੈਨੂੰ ਮਾਣ ਆ ਕਿ ਜਿੰਨਾ ਦਬਾਅ ਪਾਇਆ ਗਿਆ, ਡਰਾਇਆ ਗਿਆ, ਉਸ ਸਮੇਂ ਦੇ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਹੋਰ ਵੱਲੋਂ ਪੰਦਰਾਂ ਦਿਨ ਮੈਨੂੰ ਰਾਜਪੁਰੇ ਥਾਣੇ 'ਚ ਰੱਖਿਆ ਗਿਆ ਤੇ ਸਿਰਫ ਦੋ ਲਾਈਨਾਂ ਤੇ ਦਸਤਖਤ ਕਰਾਉਣ ਲਈ ਦਬਾਅ ਪਾਇਆ ਗਿਆ ਵੀ ਮੈਂ ਐਮਰਜੈਂਸੀ ਦੇ ਹੱਕ 'ਚ ਆ ਤੇ ਦੇਸ਼ ਦੇ ਹਿੱਤ 'ਚ ਐਮਰਜੈਂਸੀ। ਇਹ ਮੈਂ ਨਾ ਕਰਤੀ ਵੀ ਮੈਂ ਨਹੀਂ ਦਸਤਖਤ ਕਰ ਸਕਦਾ। ਤੇ ਇਹਦੇ ਬਾਅਦ ਮੈਨੂੰ ਧਮਕੀਆਂ ਦਿੱਤੀਆਂ ਵੀ ਸਾਰੀ ਉਮਰ ਜੇਲ੍ਹ 'ਚ ਰਹੇਗਾ, ਹੁਣ ਮੈਂ ਰਹੀ ਜਾਵਾਂ। ਤੇ ਉਦੋਂ ਮੈਂ ਹੁਣ ਸੋਚਦਾ ਵੀ ਜੇ ਉਦੋਂ ਮੈਂ ਝੁਕ ਜਾਂਦਾ, ਡਰ ਜਾਂਦਾ, ਲਾਲਚ 'ਚ ਆ ਜਾਂਦਾ, ਕਿਉਂਕਿ ਨਾਲ ਨਾਲ ਧਮਕੀਆਂ ਵੀ ਸੀ, ਨਾਲ ਨਾਲ ਲਾਲਚ ਵੀ ਸੀ, ਚਿੱਠੀ ਲੈ ਕੇ ਆਏ ਸੀ।
ਮੈਨੂੰ ਕਹਿੰਦੇ ਸੀ ਲੈਕਚਰਰ ਲਾ ਦਿੰਦੇ ਤੁਹਾਨੂੰ, ਚਿੱਠੀ ਲੈ ਕੇ ਆਇਆ ਜਿਹੜਾ ਅਫਸਰ ਸੀ ਵੀ ਆਹ ਚਿੱਠੀ ਆ, ਅਪਾਇੰਟਮੈਂਟ ਲੈਟਰ ਆ, ਤੁਹਾਨੂੰ ਅੱਜੇ ਨੌਕਰੀ ਤੇ ਲਾਉਂਦੇ ਆ ਤੇ ਪਰ ਤੁਸੀਂ ਦੋ ਲਾਈਨਾਂ ਦੇ ਦਸਤਖਤ ਕਰੋ। ਫਿਰ ਮੈਂ ਨਾ ਕਰਤੀ। ਮੈਂ ਹੁਣ ਸੋਚਦਾ ਵੀ ਜੇ ਕਿਤੇ ਉਦੋਂ ਕਰਕੇ ਦਸਤਖਤ ਕਰ ਦਿੰਦੇ, ਨਾ ਐਮ ਐਲ ਏ ਬਣਦੇ, ਨਾ ਵਜ਼ੀਰ ਬਣਦੇ, ਨਾ ਐਮ ਪੀ ਬਣਦੇ, ਨਾ ਯੂ ਐਨ ਓ ਤੱਕ ਜਾਂਦੇ, ਇੰਨਾ ਕੱਦ ਨਾ ਵੱਧਦਾ।
ਕਿਸ ਤਰ੍ਹਾਂ ਤਸ਼ੱਦਦ ਕਿਵੇਂ ਕਰਦੇ ਸੀ, ਕਿਸ ਤਰੀਕੇ ਦੇ ਨਾਲ ਕੁੱਟਦੇ ਸੀ, ਕਿਵੇਂ ਤਸ਼ੱਦਦ ਕਰਦੇ, ਟੌਰਚਰ ਕਿਵੇਂ ਕਰਦੇ
ਨਹੀਂ, ਫਿਜ਼ੀਕਲ ਟਾਰਚਰ ਤਾਂ ਨਹੀਂ ਮੈਨੂੰ ਕੀਤਾ ਐਵੇਂ ਕਹਾਂ, ਪਰ ਪਰੇਸ਼ਾਨ ਕੀਤਾ ਤੇ ਬਾਹਰ ਅਫਵਾਹ ਫੈਲਾ ਦੇਣੀ ਵੀ ਗੋਲੀ ਮਾਰ ਦੇਣੀ ਆ, ਮਾਰ ਦੇਣਾ ਜੀ ਇਹ, ਤੇ ਲੋਕ ਦੇਖਣ ਵਾਸਤੇ ਥਾਣੇ ਆਇਆ ਕਰਨ ਵੀ ਜਿਉਂਦਾ ਕਿ ਮਾਰਤਾ। ਮਤਲਬ ਪੰਦਰਾਂ ਦਿਨ ਇਹ ਤਮਾਸ਼ਾ ਚੱਲਦਾ ਰਿਹਾ ਤੇ ਰਾਤ ਨੂੰ ਸਾਢੇ ਬਾਰਾਂ ਵਜੇ ਆਖਰੀ ਦਿਨ ਮੈਨੂੰ ਹਵਾਲਾਤ ਚੋਂ ਕੱਢ ਕੇ ਕਹਿੰਦੇ ਜੀ ਪੱਗ ਬੰਨ੍ਹ ਲਓ, ਤੇ ਮੈਂ ਕਿਹਾ ਵੀ ਪਟਕਾ ਬੰਨ੍ਹਿਆ ਸੀ। ਕਹਿੰਦੇ ਨਹੀਂ, ਪੱਗ ਬੰਨ੍ਹ ਲਓ, ਤੁਹਾਨੂੰ ਕੋਈ ਅਫਸਰ ਮਿਲਣ ਆਇਆ। ਤੇ ਮੈਨੂੰ ਕਿਹਾ ਵੀ ਮਾਰਨਗੇ ਹੁਣ ਬਾਰਾਂ ਸਾਢੇ ਬਾਰਾਂ ਵਜੇ ਤੋਂ ਅਫਸਰ ਕਿਹਨੇ ਮਿਲਣ ਆਉਣਾ। ਤੇ ਮੈਂ ਮਨ 'ਚ ਅਰਦਾਸ ਕੀਤੀ ਤੇ ਹਾਂ ਪੱਕਾ ਹੀ ਸੀ ਫਿਰ ਹੁਣ ਸਾਢੇ ਬਾਰਾਂ ਕਾਹਦੇ ਵਾਸਤੇ ਕੱਢਣਾ ਸੀ।
ਵੀ ਅੱਜ ਦਾ ਕੰਮ ਹੋ ਗਿਆ?
ਮੈਂ ਮੈਨੂੰ ਮੂਹਰੇ ਕਰ ਲਿਆ, ਥਾਣੇ ਉਹਦੇ ਐਸ ਐਚ ਓ ਦੇ ਦਫ਼ਤਰ ਲੈ ਗਏ, ਨਾਲ ਹੀ ਸੀਗਾ ਦਫ਼ਤਰ, ਉੱਥੇ ਬੈਠਾ ਸੀ, ਬਾਕੀ ਡੀ I ਜੀ ਇੰਟੈਲੀਜੈਂਸ ਬੈਠਾ ਸੀ, ਬਾਬਾ ਜੀ ਹੁੰਦੇ ਸੀ। ਤੇ ਮੈਨੂੰ ਕਹਿੰਦਾ ਗਿਆਨੀ ਜੀ ਨੇ ਭੇਜਿਆ, ਗਿਆਨੀ ਜੈਲ ਸਿੰਘ ਉਹਨਾਂ ਨੇ। ਤੇ ਉਹ ਗੱਲਾਂ ਗੁੱਲਾਂ ਕਰਦੇ ਰਹੇ। ਤੇ ਗਿਆਨੀ ਜੀ ਅਸਲ 'ਚ ਮੋਗਾ ਐਜੀਟੇਸ਼ਨ ਵੇਲੇ ਅਸੀਂ ਉਹਨਾਂ ਨੂੰ ਯੂਨੀਵਰਸਿਟੀ ਨਹੀਂ ਸੀ ਵੜਨ ਦਿੱਤਾ। ਮੋਗਾ ਐਜੀਟੇਸ਼ਨ ਵੇਲੇ ਜਦੋਂ ਸਟੂਡੈਂਟਸ ਮਾਰਤੇ ਸੀ, ਮੈਂ ਅਗਵਾਈ ਕੀਤੀ ਸੀ ਇੱਥੇ ਯੂਨੀਵਰਸਿਟੀ ਸਟੂਡੈਂਟ ਯੂਨੀਅਨ ਦੀ ਚੋਣ ਐਜੀਟੇਸ਼ਨ ਦੀ। ਉਹ ਜਿੱਦ ਸੀ ਔਰ ਅਸੀਂ ਸਾਡਾ ਫੈਸਲਾ ਸੀ ਵੀ ਗਿਆਨੀ ਜੀ ਯੂਨੀਵਰਸਿਟੀ 'ਚ ਨਹੀਂ ਵੜ ਸਕਦੇ ਮੁੱਖ ਮੰਤਰੀ ਹੁੰਦਿਆਂ। ਗਿਆਨੀ ਜੀ ਵੀ ਜਿੱਦੀ ਸੀ। ਸਾਡੀਆਂ ਪ੍ਰੈਪਰੇਟਰੀ ਹੌਲੀਡੇ ਚੱਲ ਰਹੀਆਂ ਸੀ ਅਤੇ ਉਹਨਾਂ ਨੇ ਬਾਈ ਚਾਂਸ ਦੇ ਘਰੇ ਇੱਕ ਸੈਮੀਨਾਰ ਰੱਖ ਲਿਆ ਛੋਟਾ ਜਿਹਾ। ਸਾਨੂੰ ਪਤਾ ਲੱਗਿਆ, ਅਸੀਂ ਹੋਸਟਲ ਦੇ ਮੁੰਡੇ ਇਕੱਠੇ ਹੋ ਕੇ ਵੀਸੀ ਦਾ ਘਰ ਘੇਰ ਲਿਆ। ਦੋ ਘੰਟੇ ਬੈਠੇ ਰਹੇ। ਫਿਰ ਐਸ ਐਚ ਓ ਆਇਆ, ਕਹਿੰਦਾ ਜੀ ਉਹ ਤਾਂ ਚਲੇ ਗਏ ਗਿਆਨੀ ਤਾਂ ਸੀਗਾ ਕਿੱਥੇ ਜਾ ਸਕਦੇ, ਅਸੀਂ ਤਾਂ ਮੂਹਰੇ ਬੈਠੇ ਆ। ਕਹਿੰਦੇ ਵੀ ਨਹੀਂ ਹੈ ਨਹੀਂ, ਦੇਖ ਲਓ ਜਾ ਕੇ। ਜਦ ਦੇਖਿਆ ਘਰ ਹੈ ਨਾ, ਜੇ ਗਏ ਕਿੱਥੋਂ ਦੀ, ਪਿੱਛੋਂ ਦੀ ਕੰਧ ਤੋੜ ਕੇ ਪਿੱਛੋਂ ਦੀ ਨਿਕਲੇ। ਹੈਂ। ਸੋ ਮੁੱਖ ਮੰਤਰੀ ਨੂੰ ਵੀ ਇਸ ਗੱਲ ਦਾ ਮੈਂ ਮੁੱਖ ਮੰਤਰੀ ਹੋਵਾਂ ਤੇ ਕੰਧ ਤੋੜ ਕੇ ਨਿਕਲਣਾ ਪਿਆ ਹੋਵੇ, ਇਹ ਵੀ ਉਹਨਾਂ ਦੇ ਮਨ ਤੇ ਬੋਝ ਸੀ। ਸੋ ਮੇਰਾ ਮਤਲਬ ਉੱਧਰੋਂ ਗਿਆਨੀ ਆਪਣਾ ਸ਼੍ਰੀਮਤੀ ਇੰਦਰਾ ਗਾਂਧੀ ਦੀਆਂ ਓਵਰਆਲ ਹਦਾਇਤਾਂ ਵੀ ਸੀ ਵੀ ਜਿਹੜਾ ਯੂਥ ਆ, ਯੂਥ ਦੇ ਆਗੂ ਨੇ, ਉਹਨਾਂ ਦੀ ਆਵਾਜ਼ ਬੰਦ ਕਰੋ, ਜਿਵੇਂ ਮਰਜ਼ੀ ਕਰੋ। ਮੁੱਖ ਮੰਤਰੀਆਂ ਨੂੰ ਹੱਲਾਸ਼ੇਰੀ ਦਿੱਤੀ ਜਾ ਰਹੀ ਸੀ ਤੇ ਗਿਆਨੀ ਜੈਲ ਸਿੰਘ ਵੀ ਆਪਣਾ ਨਾਮ ਲੈਣਾ ਚਾਹੁੰਦਾ ਸੀ ਵੀ ਮੈਂ ਪੰਜਾਬੀ ਯੂਨੀਵਰਸਿਟੀ ਦੇ ਪ੍ਰਧਾਨ ਨੂੰ ਕਾਬੂ ਕਰ ਲਿਆ। ਸੋ ਇਸ ਕਰਕੇ ਉਹ ਇੱਕ ਸ਼ਾਬਾਸ਼ ਲੈਣ ਦੀ ਰੇਸ ਦੇ ਵਿੱਚ ਵੀ ਮੁੱਖ ਮੰਤਰੀ ਲੱਗੇ ਹੋਏ ਸੀ ਉਹਨਾਂ ਦਿਨਾਂ 'ਚ।
ਬਹੁਤ ਬਹੁਤ ਧੰਨਵਾਦ।
Thank you.
ਤਾਂ ਸਾਬਕਾ ਐਮਪੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਡੇ ਨਾਲ ਸੀ। ਤਾਂ ਸਾਫ਼ ਤੇ ਸਪਸ਼ਟ ਕਿਹਾ ਕਿ ਗੱਲ ਜ਼ਰੂਰ ਚੱਲੀ ਹੈ ਏਕਤਾ ਦੀ, ਤਾਂ ਏਜੰਡੇ ਤੇ ਗੱਲਬਾਤ ਹੋਏਗੀ। ਐਸਜੀਪੀਸੀ ਚੋਣਾਂ ਵੀ ਆ ਰਹੀਆਂ ਨੇ, ਉਸ ਦੀ ਵੀ ਤਿਆਰੀ ਕੀਤੀ ਜਾ ਰਹੀ ਆ। ਤੇ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਬਾਦਲ ਦਲ ਦੇ ਲੀਡਰ ਕਹਿ ਰਹੇ ਨੇ ਕਿ ਸੁਧਾਰ ਲਹਿਰ ਦੇ ਲੀਡਰਾਂ ਦੇ ਜਾਣ ਨਾਲ ਸਾਡਾ ਵੋਟ ਬੈਂਕ ਵਧਿਆ, ਤਾਂ ਉਸ ਨੂੰ ਹਾਸੋਹੀਣਾ ਦੱਸਿਆ। ਜ਼ਮਾਨਤਾਂ ਵੀ ਲਗਾਤਾਰ ਜ਼ਬਤ ਹੋ ਰਹੀਆਂ ਨੇ। ਪਹਿਲਾਂ ਲੋਕ ਸਭਾ ਚੋਣਾਂ ਦੇ ਵਿੱਚ ਦਸ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਜਲੰਧਰ ਜਿਮਨੀ ਚੋਣ ਦੇ ਵਿੱਚ ਜ਼ਮਾਨਤ ਜ਼ਬਤ ਹੋਈ, ਹੁਣ ਲੁਧਿਆਣਾ ਵੈਸਟ ਦੇ ਵਿੱਚ ਜਿਮਨੀ ਚੋਣ ਦੇ ਵਿੱਚ ਜ਼ਮਾਨਤ ਜ਼ਬਤ ਹੋਈ ਹੈ। ਸਿਰਫ ਦਸ ਹਜ਼ਾਰ ਦੇ ਕਰੀਬ ਹੀ ਵੋਟਾਂ ਅਕਾਲੀ ਦਲ ਬਾਦਲ ਦੇ ਉਮੀਦਵਾਰ ਨੂੰ ਮਿਲੀਆਂ ਨੇ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Ludhiana.
ਚੁੱਕਿਆ ਨਹੀਂ ਐਸਐਸਪੀ ਨੇ, ਮੈਂ ਦੋ ਵਾਰੀ ਕਰਿਆ ਉਹ ਗੱਡੀ।
ਲੋਕ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਬਾਦਲ ਨੂੰ ਦਸ ਫੀਸਦੀ ਚੋਣ ਪਈ ਸੀ, ਦਸ ਪਰਸੈਂਟ, ਤੇ ਹੁਣ ਜਿਹੜੀ ਜਿਮਨੀ ਚੋਣ ਦਾ ਨਤੀਜਾ ਆਇਆ ਉਸ ਦੇ ਵਿੱਚ ਸਿਰਫ ਅੱਠ ਫੀਸਦੀ ਹੀ ਵੋਟ ਅਕਾਲੀ ਦਲ ਬਾਦਲ ਦੇ ਉਮੀਦਵਾਰ ਨੂੰ ਮਿਲੀ ਹੈ। ਬਹੁਤ ਕਰਾਰੀ ਹਾਰ ਹੋਈ ਹੈ, ਜ਼ਮਾਨਤਾਂ ਤੇ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ, ਪਰ ਦੂਜੇ ਪਾਸੇ ਅਕਾਲੀ ਦਲ ਬਾਦਲ ਦੇ ਲੀਡਰਾਂ ਦੇ ਹਾਸੋਹੀਣੇ ਬਿਆਨ ਸਾਹਮਣੇ ਆ ਰਹੇ ਨੇ ਕਿ ਸਾਡਾ ਵੋਟ ਪਰਸੈਂਟੇਜ ਵਧਿਆ ਹੈ ਜਦੋਂ ਤੋਂ ਸੁਧਾਰ ਲਹਿਰ ਦੇ ਲੀਡਰ ਸਾਡੇ ਨਾਲੋਂ ਵੱਖ ਹੋਏ ਨੇ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Chandigarh, Mohali.